ਮਿੱਤਰ ਪਿਆਰਿਓ, ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ, ਜਿਹਦੇ ਵਿੱਚ ਕੁਝ ਨਿਹੰਗ ਸਿੰਘ ਤੇ ਕੁਝ ਹੋਰ ਲੋਕ ਇੱਕ ਘਰ ਦੇ ਦਰਵਾਜ਼ੇ ਤੇ ਕੰਧਾਂ ਟੱਪ ਕੇ ਉਹਨਾਂ ਦੇ ਘਰ ਦਾਖਲ ਹੋ ਰਹੇ ਨੇ। ਕਈ ਤਰ੍ਹਾਂ ਦੇ ਕਮੈਂਟ ਲੋਕ ਉਸ ਵੀਡੀਓ ਬਾਰੇ ਸੋਸ਼ਲ ਮੀਡੀਆ ਤੇ ਕਰ ਰਹੇ ਨੇ, ਪਰ ਅਸਲੀ ਮਾਮਲਾ ਕੀ ਹੈ, ਆਪਾਂ ਉਸ ਘਰ ਦੇ ਵਿੱਚ ਮੌਜੂਦ ਆ ਇਸ ਟਾਈਮ ਜਿਸ ਘਰ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਪੁਲਿਸ ਨੇ ਪਰਚਾ ਦਰਜ ਕਰ ਲਿਆ ਹੋਇਆ। ਮਾਮਲਾ ਕੀ ਹੈ ਉਹ ਆਪਾਂ ਸਾਂਝਾ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਮੈਂ ਕਹਿ ਦਿਆਂ ਕਿ ਸਾਡੇ ਸਮਾਜ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਈ ਵਾਰ ਇੰਨੇ ਜ਼ਿਆਦਾ ਵਿਧਾਨ ਵਧਾ ਲਏ ਜਾਂਦੇ ਨੇ, ਗੱਲਾਂ ਮਾਰਨ ਟੁੱਕਣ ਵੱਢਣ ਤੱਕ ਪਹੁੰਚ ਜਾਂਦੀਆਂ ਨੇ, ਤੇ ਮਾਮਲਾ ਜਿਹੜਾ ਮਿਲ ਬੈਠ ਕੇ ਵੀ ਹੱਲ ਹੋ ਸਕਦਾ ਹੈ ਉਹ ਬਹੁਤ ਅੱਗੇ ਵੱਧ ਜਾਂਦਾ ਹੈ। ਆਪਾਂ ਗੱਲ ਕਰਦੇ ਹਾਂ ਬਾਈ ਜੀ, ਜਿਹੜੀ ਘਟਨਾ ਉਹ ਵਾਪਰੀ ਹੈ, ਕੁਝ ਵੀਡੀਓ ਆਈ ਹੈ ਸਾਹਮਣੇ ਜਿਹਦੇ ਵਿੱਚ ਕੁਝ ਨਿਹੰਗ ਸਿੰਘ ਘਰ 'ਚ ਦਾਖਲ ਹੋ ਰਹੇ ਨੇ, ਉਹ ਤੁਹਾਡਾ ਹੀ ਘਰ ਹੈ?
ਜੀ ਸਰ, ਸਾਡਾ ਜੀ।
ਅੱਛਾ, ਉਹ ਨਿਹੰਗ ਸਿੰਘ ਤੇ ਕੁਝ ਲੋਕ ਕੌਣ ਨੇ ਤੇ ਕਿਉਂ ਤੁਹਾਡੇ ਘਰ ਦੀਆਂ ਕੰਧਾਂ ਟੱਪ ਕੇ ਉਹ ਤੁਹਾਡੇ ਘਰ 'ਚ ਦਾਖਲ ਹੋ ਰਹੇ ਨੇ?
ਕੁਝ ਟਾਈਮ ਪਹਿਲਾਂ ਮੇਰੇ ਬ੍ਰਦਰ ਵੱਡੇ ਦੀ ਸ਼ਾਦੀ ਹੋਈ ਸੀ।
ਹੂੰ।
ਉਹਨਾਂ ਦੀ ਪਤਨੀ ਨੇ ਇਹ ਅਟੈਕ ਕਰਾਇਆ ਸਾਡੇ ਸਾਰੇ ਪਰਿਵਾਰ ਤੇ ਹੀ।
ਹੂੰ।
ਮੇਰੇ ਬ੍ਰਦਰ ਬੀ ਐਸ ਐਫ ਵਿੱਚ ਸਰਵਿਸ ਕਰ ਰਹੇ ਨੇ।
ਹੂੰ।
ਮੈਂ ਇੱਕ ਭਾਰਤੀ ਸੈਨਾ 'ਚ ਰਿਟਾਇਰਮੈਂਟ ਫੌਜੀ ਹਾਂ।
ਹੂੰ।
ਮੇਰੇ ਤੇ ਔਰ ਮੇਰੇ ਸਾਰੇ ਪਰਿਵਾਰ ਤੇ ਵੱਢ ਟੁੱਕ ਕੀਤੀ ਗਈ ਸੀ।
ਹੂੰ।
ਮਸਲਾ ਇਹ ਕੁਛ
ਨਹੀਂ, ਤੁਸੀਂ ਕਹਿੰਦੇ ਹੋ ਕਿ ਤੁਹਾਡੀ ਭਰਜਾਈ ਨੇ ਅਟੈਕ ਕਰਾਇਆ, ਕਿਉਂ ਕਰਾਇਆ, ਕਾਰਨ ਕੀ ਆ, ਪ੍ਰੋਬਲਮ ਕੀ ਆ?
ਕੁਛ ਸਮ ਅ, ਅ, ਸ਼ਾਦੀ ਤੋਂ ਕੁਛ ਟਾਈਮ ਬਾਅਦ ਹੀ ਦੋਨਾਂ ਮੀਆਂ ਬੀਬੀ ਦੇ ਵਿੱਚ ਡਿਸਪਿਊਟ ਚੱਲ ਰਿਹਾ ਸੀ।
ਹੂੰ।
ਇਸ ਡਿਸਪਿਊਟ ਦੇ ਵਿੱਚ ਸਾਡੇ ਸਾਰੇ ਹੀ ਪਰਿਵਾਰ ਨੇ ਔਰ ਰਿਸ਼ਤੇਦਾਰਾਂ ਨੇ, ਪੰਚਾਇਤਾਂ ਨੇ ਕਾਫੀ ਉਹਨਾਂ ਦੋਵਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੇਰੀ ਭਰਜਾਈ ਦੀ ਬਹੁਤ ਵੱਡੀਆਂ ਗਲਤੀਆਂ ਸੀ, ਉਹ ਮੈਂ ਮੀਡੀਆ ਦੇ ਸਾਹਮਣੇ ਨਹੀਂ ਦੱਸ ਸਕਦਾ ਜੋ ਕਰਦੀ ਸੀ।
ਹੂੰ। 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 ਹੂੰ।
ਉਹਦੇ ਚਲਦਿਆਂ ਚਲਦਿਆਂ ਮੁੜ ਕੇ ਲਾਸਟ ਵਿੱਚ ਕੋਰਟ ਦੀ ਵੀ ਦਰਬਾਰ 'ਤੇ ਗਏ।
ਹੂੰ।
ਕੋਰਟ ਨੇ ਹੀ ਸਮ- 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 ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਆਖਰ ਵਿੱਚ ਅੰਤ ਵਿੱਚ ਤਲਾਕ ਕਰ ਦਿੱਤਾ।
ਹੂੰ। ਅਦਾਲਤ ਨੇ ਤਲਾਕ ਕਰ ਦਿੱਤਾ?
ਹਾਂਜੀ, ਅਦਾਲਤ ਨੇ ਤਲਾਕ ਕਰਤਾ ਸੀ।
ਹੂੰ।
ਉਹਦੇ ਤੋਂ ਬਾਅਦ ਹੁਣ ਜ਼ਬਰਦਸਤੀ ਕਰਕੇ ਸਾਡੇ ਉੱਤੇ ਉਹਨਾਂ ਨੇ ਅਟੈਕ ਕੀਤਾ, ਨਿਹੰਗ ਸਿੰਘਾਂ ਦੀ ਸ਼ਹਾਦਤ ਲੈ।
ਹੂੰ। ਹੂੰ, ਨਹੀਂ, ਆ ਤੁਹਾਡੇ ਜਿਹੜੀ ਤੁਸੀਂ ਬਾਂਹ ਗਲ 'ਚ ਪਾਈ ਹੋਈ ਆ, ਇਹ ਉਸ ਦਿਨ ਦੀ ਘਟਨਾ ਕਰਕੇ ਹੈ?
ਹਾਂਜੀ ਹਾਂਜੀ, ਬਾਰਾਂ ਤਰੀਕ ਨੂੰ ਉਹ ਆਏ ਸੀ ਔਰ ਨਿਹੰਗ ਸਿੰਘ ਆਏ ਸੀ।
ਹੂੰ।
ਸਾਡੀ ਚਾਰ ਦੀਵਾਰੀਆਂ ਤੋਂ ਜੰਪ ਕਰਕੇ ਆਏ ਨੇ, ਗੇਟ ਸਾਡਾ ਬੰਦ ਸੀ। ਅਸੀਂ ਸਾਰੇ ਪਰਿਵਾਰ ਦੇ ਬੱਚੇ ਸੀ ਤੇ ਹੋਰ ਸਾਡੇ ਘਰ 'ਚ ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ ਬਾਹਰ ਦਾ।
ਹੂੰ। ਹੂੰ। ਹੂੰ।
ਉਹਨਾਂ ਨੇ ਸਾਡੇ ਸਾਰੇ ਪਰਿਵਾਰ ਦੀ ਵੱਢ ਟੁੱਕ ਕੀਤੀ ਹੈ।
ਹੂੰ। ਹੂੰ।
ਇਹ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਸੀ, ਪ੍ਰਸ਼ਾਸਨ ਨੇ ਕੁਛ।
ਹੂੰ। ਤੁਹਾਡੇ ਕਿਹੜੇ ਕਿਹੜੇ ਜੀ ਨੂੰ ਕੋਈ ਸੱਟ ਫੇਟ ਵੱਜੀ ਹੈ?
ਹਾਂਜੀ, ਮੈਨੂੰ ਕਾਫੀ ਵੱਜੀਆਂ ਨੇ ਸੱਟਾਂ, ਮੇਰੇ ਆ ਤੁਹਾਡੇ ਸਾਹਮਣੇ ਔਰ ਛੋਟੇ ਬੱਚਿਆਂ ਦੀਆਂ ਵੱਜੀਆਂ ਨੇ, ਕੁੱਟ ਮਾਰ ਕਾਫੀ ਕੀਤੀ ਹੈ ਸਾਡੇ।
ਹੂੰ ਹੂੰ। ਹੂੰ ਹੂੰ ਅੱਛਾ, ਆ ਭੈਣ ਜੀ, ਤੁਹਾਡੇ ਵੀ ਉਸ ਦਿਨ ਸੱਟ ਲੱਗੀ ਹੈ?
ਹਾਂ ਹਾਂਜੀ ਹਾਂਜੀ
ਹਾਂਜੀ ਸਰ।
ਅੱਛਾ, ਇਹ ਕੀ ਕੀ ਹੋਇਆ, ਕਿਸ ਤਰ੍ਹਾਂ ਘਟਨਾ ਵਾਪਰੀ ਹੈ? ਤੁਸੀਂ ਉਸ ਟਾਈਮ ਘਰ 'ਚ ਸੀ?
ਹਾਂਜੀ ਸਰ, ਮੈਂ ਬਾਹਰ ਰਹਿੰਦੀ ਹਾਂ ਅਤੇ ਮੈਂ ਘਰ ਆਈ ਹੋਈ ਸੀ ਮਿਲਣ ਵਾਸਤੇ ਅਤੇ ਮੈਂ ਵਾਪਿਸ ਜਾਣ ਲੱਗੀ ਸੀ ਅਤੇ ਉਦੋਂ ਅਚਾਨਕ ਹੀ ਤਿਆਰ ਹੋ ਰਹੇ ਸੀ, ਜਾਣ ਲਈ ਤਿਆਰੀ ਕਰ ਰਹੇ ਸੀ, ਅਚਾਨਕ ਹੀ ਕੰਧ ਥਣੀ ਉਹ ਨਿਹੰਗ ਸਿੰਘ ਔਰ ਜੋ ਉਹਨਾਂ ਦਾ ਫੈਮਿਲੀ ਆਂਟੀ, ਉਹਨਾਂ ਦੀ ਫੈਮਿਲੀ ਹੈ, ਉਹ ਲੰਘ ਰਹੇ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ। ਹੂੰ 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 ਤੁਹਾਡੇ ਦਰਵਾਜ਼ੇ ਦੇ ਕੰਧਾਂ ਦੇ ਉੱਪਰ ਦੀ?
ਹਾਂਜੀ ਸਰ।
ਹੂੰ
ਔਰ ਫਿਰ ਉੱਦਾਂ ਹੀ ਮੇਰੇ ਬ੍ਰਦਰ ਨੂੰ ਨਿਹੰਗ ਸਿੰਘ ਮਾਰਨ ਦੀ, ਬ੍ਰਦਰ ਛੋਟਾ ਹੈ, ਪੰਦਰਾਂ ਸਾਲਾਂ ਦਾ ਹੈ, ਛੋਟਾ ਬੱਚਾ, ਉਹ ਨਾਬਾਲਿਗ ਹੈ, ਉਹਨੂੰ ਆਪਾਂ ਵੱਡਾ ਨਹੀਂ ਕਹਿ ਸਕਦੇ।
ਹੂੰ ਹੂੰ
ਉਹਦੇ 'ਤੇ ਵੀ ਉਹਨਾਂ ਨੇ ਤਲਵਾਰ ਨਿਸ਼ਾਵਰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਆਪਦੇ ਬ੍ਰਦਰ ਨੂੰ ਬਚਾਇਆ, ਉਦੋਂ ਤਦ ਥਣੀ ਮੇਰੇ ਇੱਥੇ ਡੰਡਾ ਵੱਜਿਆ।
ਹੂੰ
ਫਿਰ ਉਹਨਾਂ ਦੇ ਪਾਪਾ ਮੇਰੇ ਮੰਮਾ 'ਤੇ ਸਿਰ 'ਤੇ ਮਾਰਨ ਲੱਗੇ ਸੀ ਅਤੇ ਮੈਂ ਆਪਦਾ ਹੱਥ ਕੀਤਾ ਅਤੇ ਉਹਨਾਂ ਦੇ ਪਾਪਾ ਨੇ ਦੇਖ ਲਿਆ ਕਿ ਬੱਚੀ ਨੇ ਹੱਥ ਕਰ ਲਿਆ, ਫਿਰ ਵੀ ਉਹਨਾਂ ਨੇ ਮੇਰੇ ਹੱਥ 'ਤੇ ਮਾਰਤੀ ਸੀ ਸੋਟੀ।
ਹੂੰ ਹੂੰ
ਹਾਂ, ਅਤੇ ਕਾਫੀ ਕੁਝ ਵਾਪਰਿਆ ਉਸ ਦਿਨ, ਜੋ ਕਿ ਅਸੀਂ ਕਦੀ ਵੀ ਪਹਿਲਾਂ ਜ਼ਿੰਦਗੀ ਵਿੱਚ ਨਾ ਕਦੀ ਅਸੀਂ ਦੇਖਿਆ, ਅਸੀਂ ਜਸਟ ਸੁਣਦੇ ਸੀ ਐਵੇਂ ਦੇ।
ਹੂੰ ਅੱਛਾ। ਹੂੰ ਹੂੰ ਨਹੀਂ, ਤੁਸੀਂ ਕੀ ਕਰਦੇ ਹੋ?
ਮੈਂ ਸਟੱਡੀ ਕਰ ਰਹੀ ਹਾਂ।
ਸਟੱਡੀ ਕਰਦੇ ਹੋ।
ਹਾਂਜੀ।
ਤੇ ਇਹ ਜਦੋਂ ਤੁਹਾਡੇ ਘਰੇ ਉਹ ਆਏ ਆ ਸਾਰੇ ਜਣੇ, ਤੇ ਫਿਰ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਨਹੀਂ ਕੀਤਾ? ਕੋਈ ਪੁਲਿਸ ਨਹੀਂ ਆਈ ਫਿਰ ਉਸ ਦਿਨ?
ਸਰ, ਸਾਡੀ ਸਿਚੁਏਸ਼ਨ ਹੀ ਇੱਦਾਂ ਦੀ ਹੋ ਗਈ ਸੀ ਕਿ ਅਸੀਂ ਖੁਦ ਨੂੰ ਵੀ ਨਹੀਂ ਸੰਭਾਲ ਪਾਏ।
ਹੂੰ ਹੂੰ ਅੱਛਾ।
ਠੀਕ ਹੈ, ਅਤੇ ਅਸੀਂ ਸਪੋਰਟ ਮਤਲਬ ਮੰਗੀ ਹੈ ਪੁਲਿਸ ਤੋਂ ਅਤੇ ਉਹ ਆ ਗਈ ਸੀ।
ਹੂੰ
ਜੇਕਰ ਉਹ ਟਾਈਮ 'ਤੇ ਨਾ ਪ੍ਰਸ਼ਾਸਨ ਪਹੁੰਚਦਾ ਤਾਂ ਅੱਜ ਸਾਡੀ ਫੈਮਿਲੀ ਵਿੱਚ ਕੋਈ ਨਾ ਕੋਈ ਨੁਕਸਾਨ ਹੋਣਾ ਸੀ।
ਹੂੰ ਨਹੀਂ, ਮੌਕੇ ਤੇ ਪੁਲਿਸ ਆ ਗਈ ਸੀ?
ਹਾਂਜੀ ਸਰ, ਪਹੁੰਚ ਆਈ ਸੀ।
ਅੱਛਾ, ਹੂੰ
ਫਿਰ ਉਹਨਾਂ ਨੇ, ਉਹਨਾਂ ਦੀ ਬਦੌਲਤ 'ਤੇ ਅੱਜ ਅਸੀਂ ਤੁਹਾਡੇ ਸਾਹਮਣੇ ਖੜ੍ਹੇ ਹਾਂ।
ਹੂੰ ਹੂੰ ਹੂੰ। ਨਹੀਂ, ਅ, ਕੋਈ ਪਰਚਾ ਦਰਜ ਨਹੀਂ ਹੋਇਆ ਜੀ ਹੁਣ ਤੱਕ ਇਸ ਮਾਮਲੇ?
ਪਰਚਾ ਹੋ ਗਿਆ ਜੀ, ਪਰਚਾ ਹੋ ਗਿਆ ਜੀ, ਪਰਚਾ ਕਰ ਲਿਆ।
ਹੂੰ ਅੱਛਾ, ਪਰਚਾ ਦਰਜ ਹੋ ਗਿਆ, ਪੁਲਿਸ ਨੇ ਪਰਚਾ ਕਰ ਲਿਆ। ਕਿਹਦੇ ਕਿਹਦੇ ਤੇ ਪਰਚਾ ਦਰਜ ਹੋਇਆ, ਕਿੰਨੇ ਕੁ ਜਣਿਆਂ ਤੇ?
ਦਸ ਤੋਂ ਬਾਰਾਂ ਬੰਦਿਆਂ 'ਤੇ ਹੋਇਆ, ਜਿਹਦੇ 'ਚ ਦਸ ਤੋਂ ਬਾਰਾਂ ਨਿਹੰਗ ਸਿੰਘ ਨੇ ਅਤੇ ਦਸ ਤੋਂ ਬਾਰਾਂ ਲੋਕ ਨੇ ਉਹਨਾਂ ਦੀ ਫੈਮਿਲੀ ਤੋਂ ਆਇਆ ਔਰ ਸਾਬਕਾ ਸਰਪੰਚ ਲਲਕਾਰਿਆ ਸੀ ਵੀ ਆ ਜਾਓ, ਫੜ ਲਓ ਸਾਰੇ ਪਰਿਵਾਰ ਨੂੰ।
ਹੂੰ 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 ਅੱਛਾ ਅੱਛਾ, ਮਤਲਬ ਹੂੰ ਅੱਛਾ, ਪਰਚਾ ਹੋ ਚੁੱਕਾ ਹੈ ਤੇ ਕੋਈ ਗ੍ਰਿਫਤਾਰੀ ਵੀ ਕੀਤੀ ਪੁਲਿਸ ਨੇ?
ਹਾਂਜੀ, ਟੋਟਲ ਵੀਹ ਬਾਈ ਬੰਦੇ ਹੋ ਗਏ ਸਰ। ਹਾਂਜੀ, ਹੋ ਚੁੱਕਾ ਜੀ। ਹਾਂਜੀ, ਸਾਬਕਾ ਸਰਪੰਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ, ਬਾਕੀ ਇਹ ਕਾਰਵਾਈ ਚੱਲ ਰਹੀ ਹੈ, ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ।
ਹੂੰ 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 ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ, ਅ, ਕੀ ਮੰਗ ਹੈ ਤੁਹਾਡੀ?
ਬੰਦ ਕਰ ਲਿਆ। ਸਾਡੀ ਮੰਗ ਇਹ ਜੀ, ਸਾਡਾ ਜੋ ਇਹ ਪੰਚਾਇਤਾਂ ਦੇ ਥਰੂ ਹੋ ਰਿਹਾ ਸੀ, ਜੋ ਵੀ ਹੋ ਰਿਹਾ ਸੀ ਕੋਰਟ ਦੇ ਥਰੂ ਹੈ, ਬਾਕੀ ਨਿਹੰਗ ਸਿੰਘਾਂ ਦਾ ਵਿੱਚ ਜੋ ਗਲਤ ਹੋਇਆ ਸਾਡੇ ਸਾਰੇ ਪਰਿਵਾਰ ਦੇ ਨਾਲ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਹੂੰ
ਔਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਵੀ ਸਾਡੀ ਅਪੀਲ ਹੈ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ ਕਿ ਗੁਰੂ ਸਾਹਿਬ ਦੇ ਪੱਲੇ ਦੇ ਵਿੱਚ ਹੋ ਸਕਦਾ ਹੈ ਵਿੱਚ ਗੁੰਡਾਗਰਦੀ ਵਾਲੇ ਲੋਕ ਹੋਣ, ਅਸੀਂ ਤਾਂ ਇੱਕ ਇਸ ਕਰਕੇ ਨਹੀਂ ਕੋਈ ਚੀਜ਼ ਕਰ ਸਕੇ ਸੀ ਕਿ ਗੁਰੂ ਗੋਬਿੰਦ ਸਿੰਘ ਦਾ ਚੋਲਾ ਸੀ ਔਰ ਪੱਗਾਂ ਪਹਿਨੀ, ਉਹਨਾਂ ਤੇ ਕੋਈ ਇਸ ਵਾਰ ਨਹੀਂ ਕਰ ਸਕੇ।
ਹੂੰ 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 ਠੀਕ ਹੈ। ਜਦੋਂ ਤੁਹਾਡੇ ਇਹ ਨਿਹੰਗ ਸਿੰਘ ਤੇ ਉਹ ਲੋਕ ਆਏ ਨੇ, ਉਸ ਤੋਂ ਪਹਿਲਾਂ ਨਿਹੰਗ ਸਿੰਘਾਂ ਨੇ ਤੁਹਾਡਾ ਤੁਹਾਡਾ ਪੱਖ ਜਾਂ ਤੁਹਾਡੀ ਗੱਲ ਨਹੀਂ ਸੁਣੀ ਆ ਕੇ?
ਹਾਂਜੀ, ਕੋਈ ਸਾਡੇ ਨਾਲ ਪੱਕ ਪੱਖ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ, ਸਿੱਧਾ ਨੰਗੀਆਂ ਤਲਵਾਰਾਂ ਕਰਕੇ ਜੰਪ
ਸਿੱਧਾ ਨੰਗੀਆਂ ਤਲਵਾਰਾਂ।
ਹੂੰ ਹੂੰ
ਕਰਕੇ ਆਏ ਨੇ ਬਸ। ਮੈਂ ਛੱਤ 'ਤੇ ਚੜ੍ਹਿਆ, ਮੈਂ ਕਿਹਾ ਵੀ ਸਾਡੀ ਪੰਚਾਇਤ ਆ ਰਹੀ, ਮੈਂ ਕਾਲ ਕਰ ਰਿਹਾ, ਸਰ ਕਹਿੰਦੇ ਕੋਈ ਪੰਚਾਇਤ ਸਾਈਡ 'ਤੇ ਹੋ ਜਾਓ ਤੁਸੀਂ।
ਹੂੰ ਹੂੰ
ਮੁੜ ਕੇ ਮੈਂ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੇ 'ਤੇ ਸਿੱਧੀਆਂ ਤਲਵਾਰਾਂ ਦੇ ਵਾਰ ਕੀਤੇ ਨੇ ਉਹਨਾਂ ਨੇ ਔਰ ਉਹਨਾਂ ਦੀ ਫੈਮਿਲੀ ਨੇ।
ਹੂੰ
ਬੱਚਿਆਂ ਨੂੰ ਸਾਡੇ ਨੂੰ ਸੱਟਾਂ ਲੱਗੀਆਂ ਨੇ, ਬਾਕੀ ਪਰਿਵਾਰ ਨੂੰ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ।
ਹੂੰ ਹੂੰ
ਸਾਡੀ ਇੱਕ ਮਿਸਿਸ ਦੇ ਵੱਡੇ ਬ੍ਰਦਰ ਉਹਨਾਂ ਦੇ ਕੱਪੜੇ ਫਾੜਤੇ ਨੇ ਨਿਹੰਗ ਸਿੰਘ।
ਹੂੰ ਦੇਖੋ ਜੀ, ਇਹ ਛੋਟੇ-ਛੋਟੇ ਪਰਿਵਾਰਕ ਮਸਲੇ ਲਗਭਗ ਹਰ ਘਰ 'ਚ ਚੱਲਦੇ ਨੇ, ਕਈ ਵਾਰ ਉਹ ਮਸਲੇ ਜ਼ਿਆਦਾ ਵੱਧ ਜਾਂਦੇ ਨੇ। ਜੇ ਥੋੜੀ ਜੀ ਅਕਲ ਸੂਝ-ਬੂਝ ਦਿਖਾਈ ਜਾਵੇ ਤਾਂ ਇਹਨਾਂ ਮਸਲਿਆਂ ਨੂੰ ਰਿਸ਼ਤੇਦਾਰੀਆਂ 'ਚ, ਭੈਣਾਂ ਭਰਾਵਾਂ 'ਚ ਬੈਠ ਕੇ ਵੀ ਨਜਿੱਠਿਆ ਜਾ ਸਕਦਾ ਹੈ, ਤੇ ਜੇ ਨਾ ਰਹਿ ਬਣ ਆਵੇ ਤਾਂ ਫਿਰ ਅੱਡੋ ਅੱਡ ਵੀ ਕੀਤਾ ਜਾ ਸਕਦਾ ਹੈ। ਇਹ ਕੋਈ ਇਹ ਕੋਈ ਐ ਕੋਈ ਕੋਈ ਕੱਟੜਤਾ ਦਾ ਸਵਾਲ ਨਹੀਂ ਹੋਣਾ ਚਾਹੀਦਾ ਵੀ ਨਹੀਂ ਵੀ ਰਹਿ ਬਣ ਆ ਰਹੀ ਤੇ ਫਿਰ ਧੱਕੇ ਨਾਲ ਵਸਾਉਣਾ, ਤਾਂ ਫਿਰ ਉਹ ਗੱਲ ਕਤਲੋ ਗਾਰਤ ਤੱਕ ਵੀ ਜਾ ਸਕਦੀ ਹੈ। ਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਗੁਰੂ ਸਾਹਿਬਾਨਾਂ ਨੇ ਮਹਾਨ ਸੋਚ ਸਾਨੂੰ ਦਿੱਤੀ ਹੈ, ਗੁਰੂ ਸਾਹਿਬ ਨੇ ਬੜਾ ਪਵਿੱਤਰ ਬਾਣਾ ਦਿੱਤਾ ਹੈ, ਪਰ ਜਿਹੜੇ ਨਿਹੰਗ ਸਿੰਘ ਸੀ ਉਹਨਾਂ ਨੂੰ ਲਾਜ਼ਮੀ ਚਾਹੀਦਾ ਸੀ ਕਿ ਇਹਨਾਂ ਦਾ ਪੱਖ ਸੁਣਦੇ, ਇਹਨਾਂ ਨਾਲ ਗੱਲ ਕਰਦੇ। ਦੋਨਾਂ ਤਰ੍ਹਾਂ ਜਦੋਂ ਕੋਈ ਦੁਸ਼ਮਣੀਆਂ ਨਹੀਂ ਗੀਆਂ, ਐ ਨਹੀਂ ਸੀ ਵੀ ਕੋਈ ਬਹੁਤ ਵੱਡੀਆਂ ਕੋਈ ਪੁਰਾਣੀਆਂ ਦੁਸ਼ਮਣੀਆਂ ਨੇ ਜਾਂ ਕੋਈ ਇੱਕ ਪਾਸੇ ਮੁਗਲਾਂ ਨੇ ਤੇ ਦੂਜੇ ਪਾਸੇ ਕੋਈ ਆਮ ਮਜਲੂਮ ਨੇ, ਐਦਾਂ ਦੀ ਤਾਂ ਗੱਲ ਨਹੀਂ ਸੀ। ਗੱਲ ਤਾਂ ਇੱਕ ਘਰੇਲੂ ਮੀਆਂ ਬੀਵੀ ਦੀ ਪ੍ਰੋਬਲਮ ਸੀ ਨਾ, ਤੇ ਉਹਨੂੰ ਬੜੀ ਅਕਲ ਨਾਲ, ਬੜੀ ਸਿਆਣਪ ਨਾਲ, ਬੜੀ ਦਲੀਲ ਨਾਲ ਬੈਠ ਕੇ ਨਿਪਟਾਇਆ ਜਾ ਸਕਦਾ ਸੀ। ਨਹੀਂ ਤਾਂ ਜੋ ਇਹ ਕਹਿੰਦੇ ਨੇ ਕਿ ਅਦਾਲਤ ਨੇ ਤਲਾਕ ਕਰਾ ਦਿੱਤਾ ਹੋਇਆ ਸੀ, ਤਾਂ ਫਿਰ ਕਿਸੇ ਨੂੰ ਇਤਰਾਜ਼ ਕੀ ਹੈ? ਜੇ ਅਦਾਲਤ ਨੂੰ ਲੱਗਾ, ਕਾਨੂੰਨ ਨੂੰ ਲੱਗਾ, ਤਾਂ ਤਲਾਕ ਕਰਵਾ ਦਿੱਤਾ ਗਿਆ। ਕਾਗਜ਼ ਨੇ ਤਲਾਕ ਦੇ, ਆਹ ਕਾਗਜ਼ ਨੇ।
ਹਾਂਜੀ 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 ਜੀ।
ਅੱਛਾ, ਇਹ ਤਲਾਕ ਦੇ ਕਾਗਜ਼ ਨੇ।
ਹਾਂਜੀ,
ਇਹ ਕਿਹੜੀ ਅਦਾਲਤ 'ਚ ਤਲਾਕ ਹੋਇਆ ਜੀ?
ਪਹਿਲਾਂ ਮਾਣਯੋਗ ਗੁਰੂ ਸਾਹਿਬ ਹੋਇਆ ਸੀ ਜੀ, ਉਹ ਤੋਂ ਬਾਅਦ ਉਹਨਾਂ ਨੇ ਪਟੀਸ਼ਨ ਅਪੀਲ ਪਾਈ ਸੀ, ਉਹ ਖਾਰਜ ਹੋ ਗਈ ਆ।
ਹੂੰ ਹੂੰ
ਮੁੜ ਕੇ ਉਹਨਾਂ ਨੇ ਹਾਈ ਕੋਰਟ ਪਾਈ ਸੀ, ਉਹ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਉਹ ਵੀ ਖਾਰਜ ਹੋ ਚੁੱਕੀ ਸੀ।
ਹੂੰ
ਡਬਲ ਬੈਂਚ ਦੇ ਉੱਤੇ ਫੈਸਲਾ ਕੀਤਾ ਗਿਆ ਸੀ, ਦੋ ਜੱਜਸ ਬੈਠੇ ਸੀ ਜੀ।
ਹੂੰ ਮਤਲਬ ਲੋਅਰ ਕੋਰਟ ਤੋਂ, ਸੈਸ਼ਨ ਕੋਰਟ ਤੋਂ ਤੇ ਹਾਈ ਕੋਰਟ ਤੋਂ ਤਲਾਕ, ਸਾਰੀਆਂ ਥਾਵਾਂ ਤੋਂ ਤਲਾਕ ਨੂੰ ਮੰਨਿਆ ਗਿਆ।
ਹਾਂਜੀ ਹਾਂ, ਮੰਨਿਆ ਗਿਆ ਜੀ।
ਦੇਖੋ ਜੀ, ਇਹ ਗੱਲ ਬਹੁਤ ਵੱਡੀ ਹੈ ਕਿਉਂਕਿ ਹਾਈ ਕੋਰਟ ਆਪਣੇ ਆਪ 'ਚ ਬਹੁਤ ਉੱਚ ਅਦਾਲਤ ਹੈ, ਤਾਂ ਜੇ ਉਹਦਾ ਫੈਸਲਾ ਹੈ ਤਾਂ ਫਿਰ ਉਹ ਘਰੇਲੂ ਮਾਮਲਿਆਂ ਦੇ ਵਿੱਚ ਉਹ ਫੈਸਲੇ ਜਿਹੜੇ ਨੇ ਉਹ ਬਿਨਾਂ ਤੱਥਾਂ ਤੋਂ ਜਾਂ ਬਿਨਾਂ ਸਿਚੁਏਸ਼ਨ ਤੋਂ ਨਹੀਂ ਹੁੰਦੇ। ਕਿਸੇ ਰਾਜਨੀਤਿਕ ਮਾਮਲਿਆਂ ਦੇ ਵਿੱਚ ਗੱਲ ਵੱਖਰੀ ਹੈ, ਭੈਣ ਜੀ, ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਸੀ?
ਹਾਂਜੀ, ਘਰ ਸੀ।
ਅੱਛਾ, ਫਿਰ ਇਹ ਕੀ ਕਿਸ ਤਰ੍ਹਾਂ ਵਾਪਰਿਆ? ਜਦੋਂ ਤੁਹਾਡੇ ਘਰੇ ਉਹ ਸਾਰੇ ਆਏ ਨੇ ਤਾਂ ਮਨ ਡਰਿਆ ਨਹੀਂ?
ਡਰਿਆ ਸੀ ਸਰ, ਵੀ ਇੱਕ ਵਜੇ ਆ ਗਏ ਸੀ।
ਹੂੰ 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 ਹੂੰ
ਉਦੋਂ ਪੌੜੀ ਲਾ ਕੇ ਇਹਨਾਂ ਚਾਚੇ ਘਰੋਂ ਕਹਿੰਦੇ ਇਹਦੋਂ ਜਿਹੜਾ ਆ ਜਾਏ, ਕਹਿੰਦਾ ਕੰਨੀ ਵੱਢ ਦਿਓ ਉਹਦੀ ਕਿਰਪਾਨ ਨਾਲ।
ਅੱਛਾ।
ਮੇਰਾ ਮੁੰਡਾ ਉੱਪਰ ਚੜ੍ਹਨ ਲੱਗਾ ਸੀ, ਫਿਰ ਮੈਂ ਉਸ ਨੂੰ ਉੱਪਰ ਭੇਜ ਦਿੱਤਾ।
ਹੂੰ
ਮੈਂ ਕਿਹਾ ਪੁੱਤ ਉੱਪਰ ਚਲਾ ਜਾ, ਤੈਨੂੰ ਮਾਰ ਦੇਣਗੇ।
ਹੂੰ ਹੂੰ
ਉਹ ਉੱਪਰ ਚਲਾ ਕੇ ਕਹਿੰਦੇ ਇਹਨੂੰ ਮਾਰ ਦਿਓ, ਇਹਨੂੰ ਕਿਰਪਾਨ ਨਾਲ ਵੱਢ ਦਿਓ।
ਹੂੰ
ਅਤੇ
ਉਹ ਛੋਟਾ ਬੱਚਾ ਸੀ, ਜੰਪ ਕਰ ਗਿਆ ਕੋਠਾ
ਹੂੰ
ਹਾਂ, ਤੇਰਾਂ ਸਾਲ ਦਾ ਹੈ ਮੇਰਾ
ਤੋਂ,
ਹੂੰ
ਬੇਟਾ ਅਤੇ ਬੇਟੀ ਦਸ ਸਾਲ ਦੀ ਹੈ।
ਉਹ ਜੰਪ ਕਰਕੇ ਛੁਪ ਗਿਆ ਕਿਸੇ ਦੇ ਘਰੇ।
ਹੂੰ
ਅਸੀਂ ਅੰਦਰ ਅੰਦਰ ਉਹਨੂੰ ਕੋ ਕੇ ਰੱਖਾ, ਉਹਨੇ ਕੁੰਡੀ ਲਾ ਲਈ।
ਹੂੰ
ਮੈਂ ਕਿਹਾ ਬੇਟਾ ਕੁੰਡੀ ਨਾ ਖੋਲ੍ਹੀਂ, ਤੈਨੂੰ ਮਾਰ ਦੇਣਗੇ।
ਹੂੰ
ਇਹਨੂੰ ਵੱਢਣਾ ਚਾਹੁੰਦੇ ਸੀ, ਅੱਗੋਂ ਮੈਂ ਹੋ ਜਾਂਦੀ ਸੀ।
ਹੂੰ
ਕਹਿੰਦੇ ਭੈਣ ਜੀ ਤੂੰ ਸਾਈਡ ਹੋ ਜਾ। ਮੈਂ ਕਿਹਾ ਮੈਂ ਅੱਗੇ ਮੈਂ ਹੋਵਾਂਗੀ।
ਹੂੰ
ਅਤੇ ਕਹਿੰਦੇ ਵੱਢ ਦਿਓ ਇਹਨੂੰ, ਵੱਢ ਦਿਓ ਇਹਨੂੰ, ਕਹਿੰਦੇ ਸੀ ਕੰਨੀ 'ਤੇ ਉਹਨੇ ਤਲਵਾਰ ਰੱਖੀ। ਮੈਂ ਕਿਹਾ ਮੈਨੂੰ ਵੱਢੋ, ਮੈਦਾਨ ਵਿੱਚ ਲਿਜਾ ਕੇ ਨਾ ਨਿਹੰਗ ਸਿੰਘ ਜੀ ਮੈਨੂੰ ਵੱਢੋ, ਇੰਨੀ ਹਿੰਮਤ ਹੈਗੀ ਹੈ।
ਹੂੰ ਹੂੰ
ਕਹਿੰਦੇ ਇਸਤਰੀ 'ਤੇ ਅਸੀਂ ਵਾਰ ਨਹੀਂ ਕਰਦੇ।
ਹੂੰ ਤੇ ਆ ਵੀ ਤਾਂ ਇਸਤਰੀ ਹੈ, ਭੈਣ ਹੀ ਆ, ਜਿਹਦੇ ਤੇ ਆ ਪੱਟੀਆਂ ਲੱਗੀਆਂ ਪਈਆਂ ਨੇ।
ਇਹ ਤਾਂ।
ਤੁਸੀਂ ਤਾਂ ਇਸਤਰੀ ਹੋ ਜੀ।
ਹਾਂਜੀ, ਉਹਨਾਂ ਨਿਹੰਗ ਸਿੰਘਾਂ ਨੇ ਅ, ਗੁਰੂ ਗੋਬਿੰਦ ਸਿੰਘ ਜੀ ਨੇ ਦੀ ਰਹਿਤ ਮਰਿਆਦਾ ਅਨੁਸਾਰ ਨਹੀਂ ਉਹ ਆਏ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਹੋਏ ਕਾਨੂੰਨ ਉਹਨਾਂ ਨੂੰ ਨਹੀਂ ਪਤਾ ਸੀ, ਕੁਝ ਨਹੀਂ ਪਤਾ ਸੀ। ਉਹਨਾਂ ਨੇ ਮੇਰੀ ਮਾਤਾ, ਮੇਰੀ ਮੰਮਾ, ਮੇਰੇ ਆਂਟੀ, ਮੇਰੇ ਭੂਆ ਜੀ ਵੀ ਹੈਗੇ ਸੀ, ਉਹਨਾਂ 'ਤੇ ਵੀ ਉਹਨਾਂ ਨੇ ਸੋਟੀਆਂ ਚਲਾਈਆਂ ਅਤੇ ਬੱਚਿਆਂ 'ਤੇ ਅਤੇ ਨਿਹੱਥਿਆਂ 'ਤੇ ਕਦੀ ਗੁਰੂ ਗੋਬਿੰਦ ਸਿੰਘ ਜੀ ਵਾਰ ਨਹੀਂ ਕਰਦੇ ਸੀ।
ਹੂੰ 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 ਹੂੰ
ਈਵਨ ਕਿ ਜਿਹੜੇ ਉਹ ਹੈਗੇ ਸੀ ਨਵਾਬ ਖਾਂ, ਸਰਹੰਦ ਦੇ ਨਵਾਬ ਸੀ, ਉਹਨਾਂ ਦੇ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਨੂੰ ਸ਼ੀ ਉਹਨਾਂ ਨਾਲ ਜੰਗ ਲੜੀ, ਲੇਕਿਨ ਉਹਨਾਂ ਦੇ ਬੱਚੇ ਅਤੇ ਉਹਨਾਂ ਦੀ ਵਾਈਫ ਉਹਨਾਂ ਨੂੰ ਤਸੱਲੀ ਨਾਲ, ਪਿਆਰ ਨਾਲ ਉਹਨਾਂ ਨੂੰ ਭੇਜਿਆ ਗਿਆ ਸੀ ਦਿੱਲੀ ਵਿੱਚ, ਨਾ ਕਿ ਉਹਨਾਂ 'ਤੇ ਕੁੱਟਮਾਰ ਕੀਤੀ ਗਈ ਸੀ। ਠੀਕ ਹੈ।
ਹੂੰ ਹੂੰ ਨਹੀਂ, ਸਾਡੇ ਗੁਰੂ ਸਾਹਿਬਾਨਾਂ ਦਾ ਤਾਂ ਸਪਸ਼ਟ ਉਪਦੇਸ਼ ਹੈ ਕਿ ਨਿਹੱਥੇ ਤੇ, ਬੱਚੇ ਤੇ ਤੇ ਔਰਤ ਤੇ ਵਾਰ ਨਹੀਂ ਕਰਨਾ।
ਅਤੇ ਸਿ।
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਨੂੰ ਨੰਬਰ ਕੋਈ ਮਿਲਿਆ, ਕਿਉਂਕਿ ਜਿੱਥੋਂ ਤੱਕ ਅਸੀਂ ਪੁੱਛ ਰਹੇ ਹਾਂ ਤਾਂ ਇਹ ਸਾਰੇ ਦੱਸ ਰਹੇ ਨੇ ਕਿ ਉਹਨਾਂ ਨਿਹੰਗ ਸਿੰਘਾਂ ਦਾ ਕੋਈ ਲਿੰਕ, ਕੋਈ ਕੰਟੈਂਟ ਕੰਟੈਕਟ ਨੰਬਰ ਨਹੀਂ ਹੈਗਾ। ਪਰ ਅਸੀਂ ਕੋਸ਼ਿਸ਼ ਕਰਾਂਗੇ, ਪੁਲਿਸ ਤੋਂ ਵੀ ਅਸੀਂ ਪੁੱਛਾਂਗੇ, ਅਸੀਂ ਦੂਜੀ ਧਿਰ ਜਿਹੜੀ ਆ ਜਿਹਦਾ ਇਹ ਨਾਂ ਲੈ ਰਹੇ ਨੇ ਕਿ ਉਹ ਆਏ ਨਿਹੰਗ ਸਿੰਘਾਂ ਨੂੰ ਲੈ ਕੇ, ਉਹਨਾਂ ਤੋਂ ਵੀ ਅਸੀਂ ਪੁੱਛਾਂਗੇ। ਸਾਰੀਆਂ ਧਿਰਾਂ ਨੂੰ ਅਸੀਂ ਸਵਾਲ ਕਰਾਂਗੇ ਕਿ ਇਹ ਘਟਨਾ ਦੀ ਨੌਬਤ ਇੱਥੋਂ ਤੱਕ ਕਿਉਂ ਆਈ ਹੈ। ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਾਈ ਜੀ, ਤੁਹਾਡਾ ਵੀ ਇਹੀ ਪਰਿਵਾਰ ਹੈ?
ਹਾਂਜੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ ਜਦੋਂ ਘਟਨਾ ਵਾਪਰੀ?
ਇਹਦੇ ਵਿੱਚ ਹੀ ਸੀ ਉਸ ਟਾਈਮ ਸਾਰੇ।
ਅੱਛਾ, ਘਰ ਹੀ ਸੀ।
ਹਾਂਜੀ।
ਤਾਂ ਤੁਹਾਡੇ ਕੋਈ ਸੱਟ ਫੇਟ ਲੱਗੀ, ਤੁਸੀਂ ਕਿਵੇਂ ਬਚੇ?
ਮੇਰੇ ਜ਼ਿਆਦਾ ਉਹਨਾਂ ਸ- ਸੋਟੀਆਂ ਮਾਰੀਆਂ ਵਿੱਚ ਕਮਰ ਦੇ ਇੱਥੇ ਮਾਰੀ ਆ ਜੀ ਸੱਟ ਹੈਗੀ, ਬਾਕੀ ਨਹੀਂ ਮਾਰੀ।
ਅੱਛਾ। ਹੂੰ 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 ਅੱਛਾ ਅੱਛਾ, ਮਤਲਬ ਮਤਲਬ ਤੁਹਾਡੇ ਵੀ ਸੋਟੀਆਂ ਮਾਰੇ, ਸੋਟੇ ਵੱਜੇ ਤੁਹਾਡੇ?
ਬਾਕੀ ਅਸੀਂ ਅਸੀਂ ਵਾ- ਉਹਨਾਂ ਵਾਰ ਕੇ ਉਹਨਾਂ ਸਰ ਵਾਰ ਕੀਤਾ, ਪਰ ਅਸੀਂ ਨਹੀਂ ਕਰਾ ਉਹਨਾਂ ਤੇ। ਅਸੀਂ ਕਹੇ ਗੁਰੂ ਦੇ ਸਿੰਘ ਨੇ, ਅਸੀਂ ਕੋਈ ਨਹੀਂ ਇਸ ਤਰ੍ਹਾਂ ਦਾ ਕੋਈ ਡਿਸੀਜਨ ਲੈਣਾ ਜਿਹਦੇ ਨਾਲ ਉਹਨਾਂ ਨੂੰ ਕੋਈ ਠੇਸ ਪਹੁੰਚੇ।
ਹੂੰ ਹੂੰ
ਸਿਰਫ ਕੀ ਗੁਰੂ ਸਾਹਿਬ ਦੇ ਦਿੱਤੇ ਚੋਲੇ ਬਾਰੇ
ਹੂੰ ਹੂੰ ਦੇਖੋ, ਬੜੀ ਚੰਗੀ ਗੱਲ ਹੈ, ਲੋਕ ਕਿੰਨਾ ਸਤਿਕਾਰ ਕਰਦੇ ਨੇ ਗੁਰੂ ਸਾਹਿਬਾਨਾਂ ਦੇ ਬਾਣੇ ਦਾ, ਪਰ ਜਿਨ੍ਹਾਂ ਨੇ ਉਹ ਬਾਣੇ ਪਾਏ ਨੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ, ਆਪਾਂ ਵੀ ਥੋੜਾ ਜਿਹਾ ਨਿਯਮਾਂ ਦਾ, ਰੂਲਾਂ ਦਾ ਧਿਆਨ ਰੱਖੀਏ। ਸਮਾਜ ਦੇ ਵਿੱਚ ਸਦਭਾਵਨਾ, ਭਾਈਚਾਰੇ ਦਾ ਸੰਦੇਸ਼ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ। ਗੁਰੂ ਸਾਹਿਬਾਨਾਂ ਨੇ ਜਿਹੜੀ ਫੌਜ ਬਣਾਈ, ਉਹ ਜਿਹੜੀਆਂ ਸਰਕਾਰਾਂ, ਹਕੂਮਤਾਂ ਜਾਂ ਵੱਡੀਆਂ ਤਾਕਤਾਂ ਲੋਕਾਂ ਦੇ ਨਾਲ ਧੱਕੇ ਕਰਦੀਆਂ, ਜ਼ੁਲਮ ਕਰਦੀਆਂ, ਉਹਦੇ ਖਿਲਾਫ ਲੜਨ ਲਈ ਬਣਾਈ ਸੀ। ਔਰ ਇਹ ਕੰਮ ਗੁਰੂ ਸਾਹਿਬਾਨਾਂ ਦੀ ਖਾਲਸਾ ਫੌਜ ਕਰਦੀ ਵੀ ਰਹੀ ਹੈ। ਪਰ ਹੁਣ ਵੀ ਜਿੱਦਾਂ ਦੀਆਂ ਗੱਲਾਂ ਇਹ ਕਰ ਰਹੇ ਨੇ, ਇਹਦੇ ਬਾਰੇ ਲਾਜ਼ਮੀ ਸਵਾਲ ਨੇ, ਸੋਚਣਾ ਵਿਚਾਰਨਾ ਚਾਹੀਦਾ ਹੈ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਗੁਰੂ ਹਰਸਹਾਏ ਥਾਣਾ ਤੋਂ ਐਸ ਐਚ ਓ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਸਰ, Live Sach TV ਤੋਂ ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ।
ਸ਼੍ਰੀਮਾਨ ਜੀ, ਇੱਕ ਨਾ ਇੱਥੇ ਤੁਹਾਡੇ ਏਰੀਏ 'ਚ ਪਿੰਡ ਹੈ ਛਾਂਗਾ ਰਾਏ, ਉੱਥੇ ਪਿਛਲੇ ਦਿਨ ਇੱਕ ਘਟਨਾ ਵਾਪਰੀ ਸੀ ਕਿ ਕੁਝ ਨਿਹੰਗ ਸਿੰਘ ਗਏ ਸੀ ਇੱਕ ਘਰ ਦੇ ਵਿੱਚ ਤੇ ਉਹ ਵੀਡੀਓ ਵਾਇਰਲ ਹੋਈਆਂ ਸੀਗੀਆਂ ਕਿ ਘਰ ਤੇ ਹਮਲਾ ਹੋਇਆ, ਔਰ ਉਹਨਾਂ ਉਹਨਾਂ ਨੇ ਪਰਿਵਾਰ ਨੇ ਸਾਡੇ ਚੈਨਲ ਨੂੰ ਬੁਲਾਇਆ ਸੀਗਾ, ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ।
ਹਾਂਜੀ ਹਾਂਜੀ। ਹੂੰ ਹੂੰ।
ਤਾਂ ਉਹ ਉਹ ਪੁਲਿਸ ਦੇ ਉੱਪਰ ਇਹ ਦੋਸ਼ ਲਾ ਰਹੇ ਸੀ ਕਿ ਪੁਲਿਸ ਨੇ ਪਰਚਾ ਤਾਂ ਦਰਜ ਕਈ ਦਿਨਾਂ ਦਾ ਕਰ ਲਿਆ ਹੋਇਆ ਪਰ ਗ੍ਰਿਫਤਾਰੀਆਂ ਨਹੀਂ ਕਰ ਰਹੀ।
ਅੱਛਾ।
ਕੀ ਮਾਮਲਾ ਹੈ ਜੀ?
ਅੱਛਾ।
ਉਹ ਕੇਸ ਕਿੱਥੇ ਕੁ ਜੇ ਖੜਾ ਸਰ? ਤੁਹਾਡਾ ਪੱਖ?
ਕਿਹੜੇ ਪਿੰਡ ਦਾ? ਕਿਹੜੇ ਪਿੰਡ ਦਾ?
ਸ਼ਾ ਇਹ ਨਾ ਜੀ ਛਾਂਗਾ ਰਾਏ ਉਤਾੜ ਪਿੰਡ ਹੈ ਤੇ ਦੂਜੇ ਹਾਂਜੀ ਦੂਜੇ ਪਾਸੇ ਚਾਂਦੀ ਚਾਂਦੀ ਵਾਲਾ ਪਿੰਡ ਹੈ ਨਾਲ ਉਹਦੇ, ਜਿੱਥੋਂ ਉਹ ਦੂਜੀ ਪਾਰਟੀ ਆਈ ਸੀਗੀ ਨਿਹੰਗ ਸਿੰਘਾਂ ਨੂੰ ਲੈ ਕੇ, ਔਰ ਉਹ ਕੋਠਿਆਂ ਤੋਂ ਚੜ੍ਹ ਕੇ ਤਾਂ ਉਹਨਾਂ ਦੇ ਘਰ ਤੇ ਹਮਲਾ ਹੋਇਆ ਸੀਗਾ।
ਸੰਗਰ ਤਾੜ ਦਾ। ਅੱਛਾ ਅੱਛਾ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ, ਮੇਰਾ ਏਐਸਆਈ ਕਰ ਰਿਹਾ ਤਫਤੀਸ਼।
ਹਾਂਜੀ,
ਅਤੇ ਉਹ ਮੈਨੂੰ ਇਹ ਦੋ ਦਿਨ ਹੋ ਗਏ ਲੱਗੇ ਨਾ, ਮੈਂ ਵੇਖ ਰਿਹਾ ਮਾਮਲਾ, ਮੈਂ ਮੇਰੇ ਧਿਆਨ 'ਚ ਆਇਆ ਮਾਮਲਾ, ਅਜੇ ਪੂਰਾ ਪੜ੍ਹਿਆ ਨਹੀਂ ਮਾਮਲਾ ਕੀ ਹੈਗਾ।
ਕੋਈ ਉਹਦੇ 'ਚ ਗ੍ਰਿਫਤਾਰੀਆਂ ਵੀ ਹੋਈਆਂ ਜੀ?
ਨਹੀਂ, ਮੈਂ ਫਾਈਲ ਨਹੀਂ ਪੜ੍ਹੀ ਅਜੇ।
ਅੱਛਾ ਜੀ,
ਹਾਂਜੀ ਹਾਂਜੀ, ਮੈਨੂੰ ਇਹ ਦੋ ਦਿਨ ਹੋਏ ਬੈਠੇ ਨੂੰ ਅਜੇ। ਅਸੀਂ ਸਟੱਬਲ ਬਰਨਿੰਗ ਵਾਲੇ ਪਾਸੇ ਫਿਰਦੇ ਹਾਂ ਜੀ ਜ਼ਿਆਦਾ।
ਹਾਂਜੀ,
ਠੀਕ ਹੈ ਜੀ, ਅਤੇ ਉਹ ਇਨਸਾਫ ਮਿਲੇਗਾ ਸਾਰਿਆਂ ਨੂੰ ਹੀ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਅਜੇ ਤੱਕ ਤੁਹਾਨੂੰ ਪੂਰਾ ਉਹ ਕੇਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ।
ਹਾਂਜੀ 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 ਹਾਂਜੀ।
ਠੀਕ ਹੈ ਸਰ, ਤੁਹਾਡਾ ਪੱਖ ਰਿਕਾਰਡ ਕਰ ਲਿਆ ਜੀ, ਬਹੁਤ ਮਿਹਰਬਾਨੀ।
ਕੋਈ ਗੱਲ ਨਹੀਂ, ਕੋਈ।
ਹੈਲੋ,
ਹਲ ਹੈਲੋ।
ਹਾਂਜੀ, ਕਰਨੈਲ ਸਿੰਘ ਜੀ ਗੱਲ ਕਰ ਰਹੇ ਹੋ ਜੀ ਚਾਂਦੀਵਾਲਾ ਤੋਂ?
ਹਾਂਜੀ ਹਾਂਜੀ।
Live Sach TV ਤੋਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਕਰਨੈਲ ਸਿੰਘ ਜੀ, ਇੱਕ ਨਾ ਪਿੰਡ ਛਾਂਗਾ ਰਾਏ ਦੇ ਵਿੱਚ ਸਾਡੇ ਚੈਨਲ ਦੀ ਟੀਮ ਨੂੰ ਬੁਲਾਇਆ ਸੀਗਾ ਔਰ ਉਹ ਤਾਂ ਉੱਥੇ ਉਸ ਪਰਿਵਾਰ ਨੇ ਦੋਸ਼ ਲਾਏ ਨੇ ਕਿ ਕੁਝ ਨਿਹੰਗ ਸਿੰਘ ਉਹਨਾਂ ਦੇ ਘਰ ਤੇ ਹਮਲਾ ਕਰਕੇ ਗਏ।
ਹਾਂਜੀ ਹਾਂਜੀ
ਉਹ ਕਹਿੰਦੇ ਨੇ ਕਿ ਤੁਹਾਡਾ ਨਾਮ ਵੀ ਉਹਨਾਂ ਨੇ ਲਿਆ ਵਿੱਚ, ਔਰ ਉਹ ਕਹਿੰਦੇ ਇਹਨਾਂ ਸਾਰਿਆਂ ਤੇ ਪਰਚਾ ਹੋ ਚੁੱਕਾ ਹੈ, ਪੁਲਿਸ ਨੇ ਕਾਰਵਾਈ ਕੀਤੀ ਹੈ।
ਹਾਂਜੀ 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 ਹਾਂਜੀ
ਤੁਹਾਡਾ ਪੱਖ ਰਿਕਾਰਡ ਕਰਨਾ ਚਾਹੁੰਦੇ ਆ, ਕੀ ਮਾਮਲਾ ਜੀ ਉਹਦੇ ਵਿੱਚ? ਉਹ ਕਹਿੰਦੇ ਕਿ ਤੁਹਾਡਾ ਨਾਂ ਲੈ ਕੇ ਕਹਿੰਦੇ ਵੀ ਲਲਕਾਰਾ ਆ ਕੇ ਇਹਨੇ ਮਾਰਿਆ, ਵੀ ਫੜ ਲਓ ਇਹਨਾਂ ਨੂੰ, ਕੀ ਮਾਮਲਾ ਜੀ?
ਹਾਂਜੀ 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 ਉਹ ਉਹ ਸਰ ਗੱਲ ਹੈ ਜੀ, ਜਿਹੜੀ ਸੱਚਾਈ ਹੈ,
ਹਾਂਜੀ
ਸੱਚਾਈ ਹੈ ਜੀ, ਮੈਂ ਸਾਬਕਾ ਸਰਪੰਚ ਉਸ ਪਿੰਡ ਦਾ, ਛਾਂਗਰ ਠਾੜ ਚਾਂਦੀ ਵਾਲਾ।
ਹਾਂਜੀ।
ਉਹ ਜਿਹੜਾ ਇੱਕ ਕੁੜੀ ਤੇ ਮੁੰਡੇ ਦਾ ਜਿਹੜਾ ਕੇਸ ਪਹਿਲਾਂ ਕੋਰਟ 'ਚ ਚੱਲਦਾ ਸੀ।
ਅੱਛਾ ਜੀ।
ਤਲਾਕ ਦਾ, ਹਾਂ ਤਲਾਕ ਦਾ ਚੱਲਦਾ ਸੀ।
ਹਾਂਜੀ। ਹਾਂਜੀ।
ਉਹ ਨਿਹੰਗ ਸਿੰਘ ਜਿਹੜੇ ਨੇ, ਉਹਨਾਂ ਨਾਲ ਜਿਸ ਦਿਨ ਜਿਸ ਦਿਨ ਪਰਚਾ ਹੋਇਆ, ਇੱਕ ਦਿਨ ਪਹਿਲਾਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ ਹੈ।
ਹੂੰ। ਹੂੰ। ਅੱਛਾ।
ਵੀ ਜਿਹੜੀ ਕੁੜੀ ਵਸ ਕੁੜੀ ਵਸਾਉਣ ਦੀ, ਨਿਹੰਗ ਜਿਹੜੇ ਨਿਹੰਗ ਪਾਕ ਜਿਹੜੇ ਸੀ ਉਹ ਕੁੜੀ ਵਾਲੇ ਪਾਸੇ ਸੀ।
ਹੂੰ।
ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਆਪਾਂ ਕੁੜੀ ਜਿਹੜਾ ਨਿਬੇੜੀਏ, ਫੈਸਲਾ ਕਰੀਏ।
ਹਾਂਜੀ।
ਹਾਂ, ਜੇ ਤਲਾਕ ਨਹੀਂ, ਜੇ ਤੁਸੀਂ ਤਲਾਕ ਕਹਿੰਦੇ ਤਲਾਕ ਆਪਾਂ ਕਰ ਲੈਂਦੇ ਗੱਲ, ਉਹਨਾਂ ਆਖਿਆ ਚਲੋ ਠੀਕ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ।
ਹੂੰ। ਅੱਛਾ।
ਉਹ ਉਸ ਟਾਈਮ ਉਹ ਉਹਨਾਂ ਨਾਲ ਫੋਨ ਨਿਹੰਗ ਜਿਹੜੇ ਨੇ ਉਹ ਫੋਨ ਕਰਕੇ ਉਹਨਾਂ ਨਾਲ
ਹੂੰ।
ਉਹਨਾਂ ਦੇ ਹਾਂ ਉਹਨਾਂ ਦੇ ਜਿਹੜੇ ਜਿਹੜੇ ਜਾਣੀ ਕਿ ਜਿੱਥੇ ਉਹਨਾਂ ਦਾ ਘਰ ਹੈ ਉੱਥੇ ਬਾਹਰ ਗਏ ਨੇ।
ਅੱਛਾ ਜੀ।
ਨਾਲ ਪੰਚਾਇਤ ਨਾਲ ਪੰਚਾਇਤ ਵੀ ਗਈ, ਨਾਲ ਮੈਂ ਵੀ ਗਿਆ ਸੀ।
ਅੱਛਾ ਜੀ।
ਦੂਜੇ ਪਾਸੇ ਛਾਂਗਰ ਠਾੜ ਦਾ ਸਰਪੰਚ, ਘਰ ਦੀ ਸਰਪੰਚ ਵੀ ਹੈ, ਉਹ ਵੀ ਉਹ ਵੀ ਆ ਗਿਆ।
ਹਾਂਜੀ। ਹੂੰ।
ਪਰ ਉੱਥੇ ਉੱਥੇ ਉਹਨਾਂ ਮੰਜੇ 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 ਡਾਹੇ,
ਹਾਂਜੀ।
ਮੰਜੇ ਡਾਹ ਕੇ ਤੇ ਉਹਨਾਂ ਆਖਿਆ ਵੀ ਆਪਾਂ ਵੀ ਸਾਡੇ ਕੁਛ ਪਰਿਵਾਰ ਗਏ ਮੇਰੇ ਦਵਾਈ ਲੈਣ, ਉਹ ਆ ਆ ਉਹ ਦੋ ਹਾਂ ਉਹ ਅਸੀਂ ਘੰਟਾ ਡੇਢ ਜਿਹੜਾ ਅਸੀਂ ਜਿਹੜੀ ਪੰਚਾਇਤ ਸਾਰੀ ਜਿਹੜੀ ਪੰਚਾਇਤ ਦੀ ਚਾਂਦੀ ਵਾਲੇ ਦੀ ਬੈਠੇ ਰਹੇ ਕਰਨ ਉਹਨਾਂ ਉਹਨਾਂ ਚਾਹ ਵੀ ਦਿੱਤੀ।
ਹੂੰ। ਹੂੰ। ਹੂੰ।
ਠੀਕ ਹੈ, ਉਸ ਦਿਨ ਤਾਂ ਫਿਰ ਜਿਹੜੀ ਗੱਲਬਾਤ ਨਹੀਂ ਹੋਈ।
ਹੂੰ। ਅੱਛਾ।
ਉਸ ਤੋਂ ਫਿਰ ਦੂਜੇ ਦਿਨ ਜਿਹੜਾ ਦੂਜੇ ਦਿਨ ਜਿਹੜਾ ਦੂਜੇ ਦਿਨ ਫਿਰ ਜਿਹੜਾ ਦੂਜੇ ਦਿਨ ਫਿਰ ਉਹਨਾਂ ਨਾਲ ਗੱਲ ਕੀਤੀ।
ਹਾਂਜੀ। ਅੱਛਾ।
ਹਾਂ ਵੀ ਆਪਾਂ ਗੱਲਬਾਤ ਕਰੀਏ।
ਹਾਂਜੀ।
ਉਹਨਾਂ ਕਾ ਠੀਕ ਕਰਨੀ ਆਪਾਂ ਗੱਲਬਾਤ।
ਹਾਂਜੀ।
ਜਿਹੜਾ ਉਹ ਕੁੜੀ ਵਾਲੇ ਤੇ ਮੁੰਡੇ ਵਾਲੇ ਦਾ ਇੱਕੋ ਪਿੰਡ ਹੈ ਛਾਂਗਰ ਠਾੜ ਚਾਂਦੀ ਵਾਲਾ।
ਅੱਛਾ।
ਉੱਥੇ ਫਿਰ ਕੀ ਹੋਇਆ ਜੀ, ਉੱਥੇ ਫਿਰ ਜਿਹੜੀ ਪੰਚਾਇਤ ਸਾਡੇ ਪਿੰਡ ਦੇ ਮੈਂਬਰ, ਮੈਂ ਔਰ ਸਰਪੰਚ, ਹੋਰ ਜਿਹੜੇ ਕੁੜੀ ਕੁੜੀ ਦਾ ਪਰਿਵਾਰ,
ਹੂੰ। ਹੂੰ।
ਉਹਨਾਂ ਦੇ ਘਰ ਵੱਲ ਨੂੰ ਗਏ ਆ।
ਅੱਛਾ।
ਹਾਂ, ਨਾਲ ਕੁੜੀ ਨੂੰ ਲੈ ਕੇ ਤੇ ਕੁੜੀ ਨੂੰ ਉੱਥੇ ਕੁੜੀ ਸੌਣਾ ਉਹਨਾਂ ਦੇ ਘਰੇ ਬਿਠਾ ਕੇ ਜਾਣਾ।
ਹੂੰ। ਅੱਛਾ। ਹੂੰ।
ਹਾਂ, ਉੱਥੇ ਕੀ ਹੋਇਆ ਜੀ, ਉਹਨਾਂ ਨੇ ਜਿਹੜਾ ਉਹਨਾਂ ਉਹਨਾਂ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ ਕੋਠੇ ਤੋਂ।
ਅੱਛਾ।
ਹਾਂ, ਜਦੋਂ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਤੇ ਇਧਰ ਇਧਰ ਪੱਖ ਜਿਹੜੇ ਨਿਹੰਗ ਸਾਹਿਬ ਜਿਹੜੇ ਸਾਰੇ ਨੇ, ਜੇ ਬਾਕੀ ਇਹਨਾਂ ਨੇ ਕੋਈ ਇਹ ਰੋੜਾ ਨਹੀਂ ਚਲਾਇਆ।
ਹੂੰ। ਨਹੀਂ, ਪਰ ਉਹ ਜਿਹੜੀ ਜਿਹੜੀਆਂ ਜਿਹੜੀਆਂ ਸ਼੍ਰੀਮਾਨ ਜੀ ਵੀਡੀਓ ਉਹ ਦਿਖਾ ਰਹੇ ਨੇ ਜਾਂ ਜਿਹੜੀਆਂ ਵੀਡੀਓ ਵੀਡੀਓ ਆਈਆਂ ਨੇ ਮੀਡੀਆ 'ਚ, ਉਹਨਾਂ ਦੇ ਉਹਨਾਂ ਦੇ ਵਿੱਚ ਤਾਂ ਇਹ ਦਿਖ ਰਿਹਾ ਵੀ ਨਿਹੰਗ ਸਿੰਘ ਤੇ ਕੁਝ ਲੋਕ ਬਾਹਰ ਆ ਕੇ ਉਹਨਾਂ ਦੇ ਬਾਹਰ ਅੱਗੇ ਰੁਕੇ ਔਰ ਰੁਕੇ ਤੇ ਉਸ ਤੋਂ ਹਾਂ ਉਸ ਤੋਂ ਬਾਅਦ ਉਹਨਾਂ ਵੀਡੀਓ ਦੇ ਵਿੱਚ ਇਹ ਆ ਰਿਹਾ ਵੀ ਨਿਹੰਗ ਸਿੰਘ ਜਿਹੜੇ ਆ ਕੰਧਾਂ ਟੱਪ ਕੇ ਉਹਨਾਂ ਦੇ ਕੋਠਿਆਂ ਦੇ ਉੱਤੋਂ ਦੀ ਤੇ ਕੰਧਾਂ ਦੇ ਉੱਤੋਂ ਦੀ ਉਹਨਾਂ ਦੇ ਘਰ ਜਾ ਰਹੇ ਆ।
ਫਿਰ ਅੱਗੋਂ ਹਾਂ ਹਾਂਜੀ ਬਾਹਰ ਕੇ ਹਾਂ ਹਾਂ
ਵੀਡੀਓ 'ਚ ਤਾਂ ਇੰਜ ਦਿਖ ਰਿਹਾ।
ਨਹੀਂ ਨਹੀਂ ਜੀ, ਗੱਲ ਹੈ ਜੀ, ਉਹ ਤਾਂ ਉਹ ਤਾਂ ਉਹ ਤਾਂ ਇਹ ਜੀ, ਉਹ ਜਿਹੜੀ ਕੁੜੀ ਹੈ, ਕੁੜੀ ਆਪਣੇ ਘਰੋਂ ਘਰ ਤੇ ਜਾਣ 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 ਜਾਂਦੀ ਸੀ, ਉਹਦਾ ਕਮਰਾ ਸੀ ਬੰਦ ਪਿਆ ਸੀ ਉਸ ਹਵੇਲੀ ਦੇ ਵਿੱਚ।
ਹਾਂਜੀ। ਹੂੰ ਨਹੀਂ, ਕੰਧਾਂ ਟੱਪ ਕੇ ਤੇ ਕੋਠਿਆਂ ਦੇ ਉੱਤੋਂ ਦੀ ਮਤਲਬ ਗਏ ਆ ਤੁਸੀਂ ਸਾਰੇ ਨਿਹੰਗ ਸਿੰਘ ਜਾਂ ਤੁਸੀਂ
ਉਹ ਨਹੀਂ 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 ਜੀ, ਅਸੀਂ ਅਸੀਂ ਜਿਹੜੇ ਪੰਚਾਇਤ ਕੋਈ ਨਹੀਂ ਗਈ, ਸਿਰਫ ਜਿਹੜੀ ਕੁੜੀ ਹੈ, ਕੁੜੀ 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 ਜਿਹੜੀ ਹੈ ਉਹ ਗਈ ਆਪਣੇ ਘਰ ਘਰ ਕੁੜੀ ਹਾਂ ਕੁੜੀ ਗਈ ਆਪਣੇ ਘਰ।
ਨਿਹੰਗ ਸਿੰਘ ਗਏ?
ਉਹ ਘਰ ਵਿੱਚ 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 ਕਮਰਾ ਸੀ ਨਾ ਉਹਦੇ ਉਹਦੇ ਗਲੀ ਦੇ ਵਿੱਚ, ਗੇਟ ਨਹੀਂ ਖੋਲ੍ਹਿਆ।
ਅੱਛਾ, ਇੱਕ ਇੱਕ ਸਵਾਲ ਇਹ ਆ, ਉਹਨਾਂ ਨੇ ਸਾਨੂੰ ਮੀਡੀਆ ਨੂੰ ਦਿਖਾਇਆ ਵੀ ਆ ਦੇਖੋ ਅਦਾਲਤ ਦੇ ਵਿੱਚ ਤਲਾਕ ਹੋ ਚੁੱਕਾ ਹੈ, ਕਹਿੰਦੇ ਅਦਾਲਤ ਦੇ ਵਿੱਚ ਤਲਾਕ ਹੋ ਚੁੱਕਾ ਹੈ।
ਨਹੀਂ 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 ਜੀ, ਤਲਾਕ ਨਹੀਂ ਹੋਇਆ। ਉਹ ਜਿਹੜੀ ਅਪੀਲ ਉਹਦੀ ਮਨਜ਼ੂਰ ਹੋ ਗਈ ਹੈ, ਜਿਹੜਾ ਕੇਸ ਚੱਲ ਰਿਹਾ ਹੈ। ਤਲਾਕ ਤਲਾਕ ਹੋਇਆ ਸੀ, ਪਰ ਜੱਜ ਨੇ ਪਿੱਛੇ ਅਪੀਲ ਜਿਹੜੀ ਹੈ ਮਨਜ਼ੂਰ ਕਰ ਲਈ ਹੈ, ਜਿਹੜਾ ਕੇਸ ਚੱਲ ਰਿਹਾ।
ਨਹੀਂ, ਉਹ ਕਹਿੰਦੇ ਨੇ ਬਈ ਪਹਿਲਾਂ ਇੱਕ ਕੋਰਟ ਚੋਂ ਤਲਾਕ ਮਨਜ਼ੂਰ ਹੋ ਚੁੱਕਾ ਹੈ, ਫਿਰ ਦੂਜੀ ਕਾ ਕੋ ਅਦਾਲਤ ਦੇ ਵਿੱਚ ਵੀ ਤਲਾਕ ਮਨਜ਼ੂਰ ਹੋ ਚੁੱਕਾ, ਹੁਣ ਇਹਨਾਂ ਨੇ ਅੱਗੇ ਅਪੀਲ ਕੀਤੀ ਹੈ, ਪਰ ਕਹਿੰਦੇ ਵੀ ਹੇਠਾਂ ਅਦਾਲਤਾਂ 'ਚ ਤਲਾਕ ਇੱਕ ਵਾਰ ਮਨਜ਼ੂਰ ਹੋ ਚੁੱਕਾ ਹੈ। ਉਹਦੇ ਆਰਡਰ ਵੀ ਉਹ ਦਿਖਾ ਰਹੇ ਸੀਗੇ, ਕੀ ਉਹ ਫਿਰ ਜਿਹੜੇ ਆਰਡਰ ਤਲਾਕ ਦੇ ਦਿਖਾ ਰਹੇ ਸੀ ਉਹ ਝੂਠੇ ਦਿਖਾ ਰਹੇ ਆ ਜੀ?
ਬਿਲਕੁਲ ਜੀ, ਉਹ ਉਹ ਤਲਾਕ ਹੋਇਆ ਇੱਕ ਤਰਫਾ ਹੀ ਪਹਿਲਾਂ ਹੋਇਆ ਸੀ, ਇੱਕ ਤਰਫਾ ਹੋਇਆ, ਪਰ ਇਹਨਾਂ ਨੇ ਕਿਸੇ ਵਕੀਲ ਵਕੀਲ ਨਾਲ ਮਿਲ ਕੇ ਕੁੜੀ ਕੁੜੀ ਦੀ ਭਲਾ ਮਾਨਸੀ ਦਾ ਫਾਇਦਾ ਉਠਾ ਕੇ ਇੱਕ ਤਰਫਾ ਕਰਾਇਆ ਸੀ।
ਅੱਛਾ। ਹੂੰ
ਹੁਣ ਜਿਹੜਾ ਜੱਜ ਨੇ ਸੁਣ ਲਿਆ ਵੀ ਇੱਕ ਤਰਫਾ ਜਿਹੜਾ ਉਹ ਨਹੀਂ ਮੰਨਿਆ ਜਾਏਗਾ। ਇਹਨਾਂ ਦੇ ਕੋਲ ਤੇ ਇਹਨਾਂ ਦੇ ਕੋਲ ਕੋਲ ਹੈਗਾ ਆਪਣੀ ਨਕਲ ਲੱਗੀ ਇਹਨਾਂ ਕੋਲ।
ਹੂੰ
ਹਾਂਜੀ ਹਾਂਜੀ, ਉਹ ਨਹੀਂ ਮੰਨਿਆ ਜਾਏਗਾ। ਅੱਗੇ ਜੱਜ ਜਿਹੜਾ ਕੁੜੀ ਨੂੰ ਸੁਣੇਗਾ।
ਅੱਛਾ, ਜਿਹੜੀਆਂ ਸੱਟਾਂ ਉਹਨਾਂ ਦੇ ਪਰਿਵਾਰ ਨੂੰ ਲੱਗੀਆਂ ਨੇ ਜਾਂ ਉਹਨਾਂ ਸੱਟਾਂ ਦੇ ਆਧਾਰ ਤੇ ਜੋ ਪਰਚਾ ਤੁਹਾਡੇ ਸਾਰਿਆਂ ਤੇ ਕੇਸ ਦਰਜ ਹੋ ਚੁੱਕਾ ਹੈ, ਉਸ ਉਹ ਸੱਟਾਂ ਫਿਰ ਉਹਨਾਂ ਨੂੰ ਕਿਉਂ ਲਾਈਆਂ ਗਈਆਂ?
ਹਾਂਜੀ ਹਾਂਜੀ, ਉਹ ਸਰ ਉਹ ਆਪ ਜਿਹੜੇ ਸੱਟਾਂ ਉਹਨਾਂ ਨੂੰ ਕੋਈ ਨਹੀਂ ਲੱਗੀਆਂ ਜੀ, ਕਿਸੇ ਚੀਜ਼ ਨੂੰ ਸੱਟ ਨਹੀਂ ਲੱਗੀ, ਕਿਸੇ ਨੂੰ ਕੁਛ ਨਹੀਂ ਹੋਇਆ।
ਪਰ ਪਰ ਉਹ ਕੁਛ ਉਹ ਕੁਛ ਵੀਡੀਓ ਦਿਖਾ ਰਹੇ ਨੇ ਮੀਡੀਆ ਦੇ ਵਿੱਚ, ਉਹ ਕੁਛ ਵੀਡੀਓ ਵੀਡੀਓ ਦਿਖਾ ਰਹੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਕੁੱਟਮਾਰ ਦੇ ਸੀਨ ਜਿਹੜੇ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ।
ਉਹਨਾਂ ਨੇ ਆਪ ਜਿਹੜਾ ਹੈ ਨਹੀਂ ਸਰ,
ਉਹ ਉਹ ਫਿਰ ਕੀ ਹੈ ਜੀ?
ਹਾਂਜੀ, ਉਹ ਸਰ ਜਿਹੜਾ ਉਹਨਾਂ ਨੇ ਅੱਜ ਜਿਹੜਾ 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 ਉਹਨਾਂ ਨੇ ਸੱਟਾਂ ਵਿਖਾ ਰਹੇ ਨੇ ਨਾ, ਬਿਲਕੁਲ ਜਾਲੀ ਨੇ, ਬਿਲਕੁਲ ਕੋਈ ਸੱਟ ਨਹੀਂ ਲੱਗੀ, ਕੁਛ ਨਹੀਂ ਹੋਇਆ।
ਕੀ ਉਹ ਵੀਡੀਓ ਝੂਠੀਆਂ ਨੇ ਜੀ? ਨਹੀਂ, ਮੈਂ ਪੁੱਛ ਰਿਹਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਜਨਾਬ, ਜਿਹੜੀਆਂ ਕੋਠੇ ਦੇ ਉੱਤੋਂ ਦੀ ਚੜ੍ਹ ਕੇ ਆ ਰਹੇ ਸਾਰੇ ਉਹ ਵੀਡੀਓ ਤੇ ਜਿਹੜੀਆਂ ਉਹਨਾਂ ਨੂੰ ਕੁੱਟ ਮਾਰਦੀਆਂ ਵੀਡੀਓ ਉਹ ਦਿਖਾ ਰਹੇ ਨੇ, ਕੀ ਉਹ ਵੀਡੀਓ ਝੂਠੀਆਂ ਨੇ?
ਉਹਨਾਂ ਦੀ ਕੁੜੀ ਇੱਕ ਆਪ। ਹਾਂਜੀ। ਹੂੰ ਨਹੀਂ ਜੀ, ਕੁੜੀ ਕੁੜੀ ਕੰਧ ਟੱਪੀ ਹੈ ਜਿਹੜੀ ਆਪਦੇ ਘਰੇ ਗਈ ਹੈ ਕੁੜੀ ਜਿਹੜੀ ਕੁੜੀ ਦਾ।
ਨਹੀਂ, ਪਰ ਕਾਫ ਨਹੀਂ ਪਰ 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 ਕੁੜੀ ਨਹੀਂ, ਉਹ ਜਿਹੜੀਆਂ ਵੀਡੀਓ ਸਾਨੂੰ ਦਿਖਾ ਰਹੇ ਆ ਜੀ ਉਹਨਾਂ ਦੇ ਵਿੱਚ ਤਾਂ ਨਿਹੰਗ ਸਿੰਘ ਤੇ ਕੁਝ ਹੋਰ ਬੰਦੇ ਕੰਧਾਂ ਦੇ ਉੱਤੋਂ ਦੀ ਚੜ੍ਹ ਕੇ ਆ ਰਹੇ ਆ, ਹੱਥਾਂ 'ਚ ਤਲਵਾਰਾਂ ਉਹਨਾਂ ਦੇ ਜੀ।
ਹਾਂ ਨਹੀਂ ਨਹੀਂ ਨਹੀਂ, ਅਸੀਂ ਤਾਂ ਪੰਚਾਇਤੀ ਤੌਰ ਤੇ ਗਏ ਹਾਂ, ਕੋਈ ਕੋਈ ਇਹ ਗੱਲ ਨਹੀਂ। ਮੈਂ ਤਾਂ ਜਦੋਂ ਜਦੋਂ ਗੇਟ ਉਹਨਾਂ ਖੋਲ੍ਹਿਆ ਉਹਦਾ ਆਪ ਉਹਨਾਂ ਦੇ ਅੰਦਰ ਗਏ ਆ।
ਹਾਂਜੀ।
ਹਾਂਜੀ।
ਅੱਛਾ।
ਹਾਂਜੀ ਹਾਂਜੀ ਹਾਂ, ਮੈਂ ਤਾਂ ਸਾਬਕਾ ਸਰਪੰਚ ਉਹਦਾ, ਉਹਨਾਂ ਦੇ ਅੰਦਰ ਗਏ ਆ ਗੱਲਬਾਤ ਕਰਨ ਲਈ। ਉਹ ਪਹਿਲਾਂ ਜਿਹੜਾ ਜਿਹੜਾ ਜਿਹੜੇ ਸੱਟਾਂ ਲੱਗੀਆਂ ਨੇ, ਸੱਟਾਂ ਬਿਲਕੁਲ ਜਨਾ ਕੁਛ ਨਹੀਂ ਲੱਗਾ ਬਸ।
ਤੁਸੀਂ ਜਦੋਂ ਜਦੋਂ ਇਸ ਤਰ੍ਹਾਂ ਉਹਨਾਂ ਦੀਆਂ ਕੰਧਾਂ ਦੇ ਉੱਤੋਂ ਚੜ੍ਹ ਕੇ ਜਾ ਰਹੇ ਸੀ, ਤੁਸੀਂ ਇੱਕ ਪੰਚਾਇਤੀਆ ਹੋਣ ਦੇ ਨਾਤੇ ਤੁਸੀਂ ਰੋਕਿਆ ਸੀ ਕਿਸੇ ਨੂੰ ਵੀ ਇਹ ਨਾ ਚੜੋ, ਕੰਧਾਂ ਤੇ ਚੜ੍ਹਨਾ ਗਲਤ ਆ?
ਹਾਂਜੀ ਮੈਂ ਜੀ
ਹਾਂਜੀ।
ਹਾਂ ਕੰਧਾਂ ਤੇ, ਹਾਂ ਮੈਂ ਕੰਧਾਂ ਤੇ ਮੈਂ ਗੇਟ ਰਾਹੀਂ ਲੱਗਾ ਜੀ ਸਾਰੇ ਮੈਂ।
ਨਹੀਂ, ਮੈਂ ਪੁੱਛ ਰਿਹਾ ਜਦੋਂ ਜਦੋਂ ਕੰਧਾਂ ਟੱਪ ਕੇ ਉਹਨਾਂ ਦੇ ਘਰ ਵਿੱਚ ਜਾ ਰਹੇ ਸੀ, ਕੋਠੇ ਕੰਧਾਂ ਟੱਪ ਕੇ, ਉਦੋਂ ਤੁਸੀਂ ਰੋਕਿਆ ਸੀ ਕਿ ਤੁਸੀਂ ਸਾਥ ਦੇ ਰਹੇ ਸੀ?
ਹੂੰ ਹਾਂ ਹੂੰ ਨਹੀਂ ਜੀ, ਮੈਂ ਨਹੀਂ ਆਖਿਆ ਕੰਧਾਂ ਟੱਪੋ, ਮੈਂ ਆਖਿਆ ਵੀ ਤੁਸੀਂ ਗੇਟ ਰਾਹੀਂ ਗੇਟ ਰਾਹੀਂ ਜਾਓ ਵੀ ਗੇਟ ਜਿਹੜਾ ਗੇਟ।
ਹਾਂਜੀ। ਪਰ ਗੇ ਪਰ ਗੇਟ ਤਾਂ ਲੱਗਾ ਹੋਇਆ ਸੀ, ਫਿਰ ਉੱਤੋਂ ਦੀ ਜਦੋਂ ਗਏ ਨੇ, ਮੈਂ ਤੁਹਾਡੇ ਤੋਂ ਇਹ ਪੁੱਛ ਰਿਹਾ ਸ਼੍ਰੀਮਾਨ ਜੀ।
ਹਾਂ ਹਾਂ ਕੁੜੀ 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 ਉੱਪਰ ਦੀ ਗਈ ਏ, ਬਾਕੀ ਸਾਰੇ ਬੰਦੇ ਗੇਟ ਰਾਹੀਂ ਗਏ ਨੇ ਵੀ ਪੰਚਾਇਤ ਸਾਰੀ।
ਨਹੀਂ, ਪਰ ਪਰ ਵੀਡੀਓ ਦੇ ਵਿੱਚ ਤਾਂ ਜੋ ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ, ਜਿਹੜੀਆਂ ਵੀਡੀਓ ਉਹਨਾਂ ਨੇ ਪੁਲਿਸ ਨੂੰ ਦਿੱਤੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ, ਉਹਨਾਂ ਦੇ ਵਿੱਚ ਤਾਂ ਕੰਧਾਂ ਦੇ ਉੱਤੋਂ ਦੀ ਕਾਫੀ ਬੰਦੇ ਜਾ ਰਹੇ ਨੇ ਕੋਠਿਆਂ ਤੋਂ, ਕੰਧਾਂ ਤੋਂ।
ਹਾਂਜੀ ਹਾਂ ਹਾਂਜੀ। ਨਹੀਂ, ਕੁੜੀ ਜਾ ਰਹੀ ਜੀ, ਹੋਰ ਤਾਂ ਨਹੀਂ। ਅਸੀਂ ਮੇਰਾ ਫੋਟੋ ਤਾਂ ਨਹੀਂ ਗਿਆ ਜੀ, ਮੈਂ ਤਾਂ ਨਹੀਂ ਗਿਆ, ਨਾ ਹੋਰ ਵੀ ਪੰਚਾਇਤ ਗਈ ਹੈ। ਹਾਂਜੀ
ਚਲੋ ਠੀਕ ਹੈ ਜੀ, ਤੁਹਾਡਾ ਪੱਖ ਅਸੀਂ ਰਿਕਾਰਡ ਕਰ ਲਿਆ ਜੀ।
ਹਾਂ ਹਾਂਜੀ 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 ਸਰ, ਬਿਲ ਬਿਲਕੁਲ ਝੂਠ ਹੈ ਜਿਹੜਾ ਪੁਲਿਸ ਨੇ ਜਿਹੜੇ ਪੁਲਿਸ ਨੇ ਪੈ ਪੁਲਿਸ ਨੇ ਪੁਲਿਸ ਨੇ ਪੈਸੇ ਲੈ ਕੇ ਜਿਹੜਾ ਐਸ ਐਚ ਲੈਂਡਮੈਨ ਦੀ ਲੈਂਡਮੈਨ ਹੋ ਜਿਹੜਾ ਹੋ ਗਿਆ ਹੁਣ, ਉਹਨੇ ਪੁਲਿਸ ਨੇ ਪੈਸੇ ਰੋਣ ਲੈ ਕੇ ਤੇ ਪੈਸੇ ਲੈ ਕੇ ਸਾਰਾ ਕੁਛ ਕੀਤਾ ਹੈ ਜੋ।
ਇਸੇ ਤਰ੍ਹਾਂ ਇਸੇ ਤਰ੍ਹਾਂ ਤੁਹਾਡਾ ਪੱਖ ਅਸੀਂ ਪੇਸ਼ ਕਰਾਂਗੇ ਜੀ। ਹੂੰ
ਹਾਂ, ਜਿਹੜੀ ਤੇਈ ਚੌਵੀ ਸੁਣੋ ਗੱਲ ਜੀ, ਸੱਟ ਨਹੀਂ ਲੱਗੀ, ਕੱਲੀ ਤੇਈ ਚੌਵੀ ਜਾਲੀ ਬਣਾਈ ਗਈ ਤੇਈ ਚੌਵੀ। ਹਾਂ ਹਾਂ ਤੇਈ ਚੌਵੀ, ਹਾਂਜੀ ਹਾਂਜੀ ਹਾਂ, ਕੋਈ ਦਾਖਲ ਨਹੀਂ ਹੋਏ ਜੀ।
ਹੂੰ ਚਲੋ ਠੀਕ ਹੈ ਕਰਨੈਲ ਸਿੰਘ ਜੀ, ਤੁਹਾਡਾ ਪੱਖ ਅਸੀਂ ਰਿਕਾਰਡ ਕਰ ਲਿਆ ਜੀ, ਇਸੇ ਤਰ੍ਹਾਂ ਚਲਾਵਾਂਗੇ ਜੀ।
ਹਾਂ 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 ਹਾਂਜੀ ਹਾਂਜੀ ਹਾਂ ਹਾਂਜੀ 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 ਕੋਈ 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 ਉਹਨਾਂ ਨੂੰ ਸੱਟ ਨਹੀਂ ਲੱਗੀ, ਕੋਈ ਕੁਛ ਨਹੀਂ, ਸਿਰਫ ਇੱਟਾਂ ਰੋੜੇ ਉਹਨਾਂ ਚਲਾਏ ਨੇ।
ਜੀ
ਹਾਂ, ਕੁੜੀ ਕੁੜੀ ਵਾਲੇ ਕੁੜੀ ਵਾਲੇ ਘਰ 'ਚ ਗਈ, ਘਰ ਦੇ ਨਾਲ ਉਹਨਾਂ ਮਾਂ ਪਿਓ ਗਿਆ ਹੈ, ਜਿਹੜਾ ਉਹ ਪਰਿਵਾਰ ਲੈ ਗਈ, ਉਹ ਫਿਰ ਉਹਦੇ ਆਦੇ ਘਰ 'ਚ ਗਈ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਕਮਰਾ ਜਿਹੜਾ ਇੱਕ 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 ਕਮਰਾ ਦਿੱਤਾ ਸੀ, ਉਹ ਕਮਰੇ ਦੇ ਵਿੱਚ ਜਿਹੜੀ ਉਹ ਕੁੜੀ ਜਿਹੜੀ ਜਾ ਕੇ ਆਪਦਾ ਬੂਹਾ ਖੋਲ੍ਹਿਆ ਸੀ।
ਠੀਕ ਹੈ ਜੀ, ਠੀਕ ਹੈ ਜਨਾਬ, ਤੁਹਾਡਾ ਪੱਖ ਅਸੀਂ ਰਿਕਾਰਡ ਕਰ ਲਿਆ ਜੀ, ਇਸੇ ਤਰ੍ਹਾਂ ਚਲਾਵਾਂਗੇ, ਮਿਹਰਬਾਨੀ।
ਹਾਂ ਹਾਂਜੀ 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 ਹਾਂ ਹਾਂ ਕੇਸ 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 ਚੱਲ ਕੇਸ ਚੱਲਦਾ ਪਿਆ ਅਜੇ, ਕੋਈ ਫੈਸਲਾ ਨਹੀਂ ਹੋਇਆ ਜੀ। ਹਾਂ, ਕੁੜੀ ਦਾ ਘਰ ਹੈ, ਕੁੜੀ ਦਾ ਸਮਾਨ ਪਿਆ ਹੈ। ਹਾਂ, ਕੁੜੀ ਦੀ ਜਿਹੜੀ ਕੁੜੀ ਦੀ ਬੱਚੀ ਜਿਹੜੀ ਹੈ ਕੁੜੀ ਦੀ, ਉਹ ਵੀ ਉਹਨਾਂ ਉਹਨਾਂ ਨੇ ਲਈ ਵੀ ਸੀ, ਉਹ ਉਹ ਜਿਹੜੀ ਉਹ ਉਹਦੇ ਕੋਲ ਗਈ ਹੈ।
ਹੂੰ ਹੂੰ ਹੂੰ
ਹਾਂ ਹਾਂਜੀ ਹਾਂਜੀ ਬਿਲਕੁਲ ਸੱਚ, ਹਾਂਜੀ ਹਾਂ ਸੱਚ ਹੈ ਜੀ, ਬਿਲਕੁਲ ਸੱਚ ਹੈ।
ਠੀਕ ਹੈ ਜਨਾਬ
ਕੋਈ ਕੋਈ ਲੜਾਈ ਨਹੀਂ, ਜਿਹੜੀ ਨਿਹੰਗ ਸਾਹਿਬ ਜਿਹੜੇ ਉਹਨਾਂ ਵੀ ਲੜਾਈ ਨਹੀਂ ਕੀਤੀ, ਨਾ ਜਿਹੜੀ ਪੰਚਾਇਤ ਨੇ ਲੜਾਈ ਕੀਤੀ, ਨਾ ਇੱਕ ਕੁੜੀ ਦਾ ਸਭ ਕੁਝ ਸਿਰ ਪਾਟਿਆ।
ਜੀ।
ਮੈਂ ਮੇਰੇ ਦੇ ਵਿੱਚ ਸਾਹਮਣੇ ਆਇਆ ਵੀ ਆਹ ਦੇਖੋ ਇਹਨਾਂ ਕੁੜੀ ਦਾ ਸਿਰ ਪਾੜਦਾ ਹੈ, ਜਿਹੜੀ ਕੁੜੀ ਰੇਸ ਚੱਲਦਾ ਪਿਆ ਉਹਦਾ ਸਿਰ ਸੁੱਕ ਪਾੜਨ ਨਾ।
ਹੂੰ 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 ਉਹ ਫਿਰ ਉਹ ਫਿਰ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਦਾ?
ਹਾਂ ਉਹ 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 ਹਾਂਜੀ ਪਰਚਾ ਪਰਚਾ ਹਾਂ ਪਰਚਾ ਸੀ, ਪੁਲਿਸ ਨੇ ਬਿਆਨ ਤਾਂ ਲਿਖ ਲਿਆ, ਹੁਣ ਜੇ ਪਰਚਾ ਨਹੀਂ ਕੀਤਾ। ਐਸ ਐਸ ਪੀ ਤੇ ਵੀ ਉੱਥੇ ਜਿਹੜੇ ਗਏ ਸੀ ਪੇਸ਼ ਹੋਈਏ। ਹਾਂ, ਬਿਆਨ ਤਾਂ ਲਿਖ ਲਿਆ, ਜੇ ਪਰਚਾ ਨਹੀਂ ਕੀਤਾ ਜੀ।
ਠੀਕ ਹੈ,
ਹਾਂ, ਕੁੜੀ ਦਾ, ਹਾਂ, ਮੈਂ ਕਰਨੈਲ ਸਿੰਘ ਸਰਪੰਚ ਜਿਹੜਾ ਉੱਥੇ ਬੋਲ ਰਿਹਾ ਵੀ ਆਹ ਵੇਖੋ ਜੀ, ਅਸੀਂ ਪੰਚਾਇਤੀ ਤੌਰ 'ਤੇ ਆਏ ਹਾਂ, ਕੁੜੀ ਨੂੰ ਛੱਡਣ ਵਾਸਤੇ ਆਏ ਹਾਂ।
ਠੀਕ ਹੈ ਜੀ।
ਕੁੜੀ ਦੇ ਕਮਰਾ ਜਿਹੜਾ ਉਹਨੇ ਲੋਕ ਖੋਲ੍ਹਿਆ ਕੁੜੀ ਨੇ ਆਪ ਜਾਂਦਾ ਉਹਦੇ ਕੋਲ, ਅਤੇ ਆਹ ਦੇਖੋ ਇਹਨਾਂ ਸਿਰ ਪਾੜਤਾ ਕੁੜੀ ਦਾ, ਸਿਰ ਪਾੜਿਆ ਵੱਟੇ ਜਿਹੜੇ ਮਾਰ ਕੇ।
ਜੀ। ਹੂੰ।
ਹਾਂਜੀ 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 ਬਿਲਕੁਲ ਲੱਗ ਜਿਹੜੇ ਹਾਂਜੀ ਨਿਹੰਗ 'ਚ ਹੈ ਜਾਂ ਪੰਚਾਇਤ ਕੋਈ ਲੜਨ ਵਾਸਤੇ ਨਹੀਂ ਗਈ, ਸਿਰਫ ਗੱਲਬਾਤ ਕਰਨ ਵਾਸਤੇ ਗਈ ਹੈ, ਕਿਉਂਕਿ ਉਹਦਾ ਹੱਕ ਹੈ।
ਠੀਕ ਹੈ ਜੀ। ਹੂੰ।
ਉਹ ਅਜੇ ਤੱਕ ਕੋਈ ਤਲਾਕ ਜਿਹੜਾ ਨਹੀਂ ਹੋ ਚੁੱਕਿਆ, ਫਾਈਨਲ ਨਹੀਂ ਹੋਇਆ, ਉਹ ਆਪਦੇ ਘਰੇ ਜਾ ਸਕਦੀ ਹੈ।
ਤੇ ਫਿਰ ਜੇ ਗੱਲਬਾਤ ਕਰਨੀ ਸੀ ਤਾਂ ਮੈਂ ਇੱਕ ਸਵਾਲ ਪੁੱਛਦਾ, ਫਿਰ ਤੁਸੀਂ ਉਹ ਮਤਲਬ ਕਿਸੇ ਹੋਰ ਪਿੰਡ ਦੇ ਸਰਪੰਚ ਦੇ ਘਰ ਬੈਠ ਜਾਂਦੇ, ਉਹਨਾਂ ਨੂੰ ਵੀ ਉੱਥੇ ਬੁਲਾ ਲੈਂਦੇ, ਉੱਥੇ ਗੱਲ ਹੋ ਜਾਂਦੀ ਤਾਂ ਫਿਰ ਸ਼ਾਇਦ ਲੜਾਈ ਝਗੜਾ ਨਾ ਹੁੰਦਾ, ਕੋਈ ਇਸ ਤਰ੍ਹਾਂ ਨਹੀਂ ਹੋ ਸਕਦਾ ਸੀ?
ਜਿਹੜਾ ਹਾਂਜੀ ਨਹੀਂ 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 ਸਾਹਿਬ ਜੀ, ਉਹਨਾਂ ਉਹਨਾਂ ਆਪ ਬੁਲਾਇਆ ਜੀ, ਉਹਨਾਂ ਆਖਦੇ ਸਾਹਮਣੇ ਸਾਡੀ ਹਵੇਲੀ ਤੋਂ ਤੇ ਬੈਠ ਜਾਂਦੇ ਹਾਂ।
ਅੱਛਾ,
ਹਾਂ, ਉਹਨਾਂ ਆਪ ਬਣਾਇਆ, ਹਾਂ, ਉਹਨਾਂ ਮਾਹੌਲ ਜਿਹੜਾ, ਹਾਂ, ਉਹਨਾਂ ਆਪ ਬਣਾਇਆ ਜੀ। ਹਾਂ, ਸਾਰੇ ਸਾਰੇ ਸਾਡੇ ਪਿੰਡ ਦੇ ਜਿਹੜੇ ਜਿਹੜੇ ਮੈਂਬਰ ਵੀ ਨਾਲ ਸੀ, ਮੈਂਬਰ ਵੀ ਸੀ, ਪੰਚਾਇਤ ਵੀ ਸਾਰੀ ਸੀ, ਸਾਬਕਾ ਸਰਪੰਚ ਵੀ, ਹੋਰ ਵੀ ਮੈਂਬਰ ਨਾਲ ਸੀ ਸਾਰੇ।
ਠੀਕ ਹੂੰ
ਹਾਂਜੀ ਇਹ ਹਾਂ ਹਾਂ ਹਾਂਜੀ
ਠੀਕ ਹੈ ਜੀ। ਅੱਛਾ ਅੱਛਾ ਇਸ ਤਰ੍ਹਾਂ ਹੈ, ਸਾਨੂੰ ਨੰਬਰ ਉਹ ਜਿਨ੍ਹਾਂ ਦੀ ਜਿਨ੍ਹਾਂ ਦੀ ਲੜਕੀ ਹੈ, ਬੇਟੀ ਹੈ, ਉਹਨਾਂ ਦੇ ਨੰਬਰ ਵੀ ਸਾਨੂੰ ਦਿੱਤੇ ਗਏ ਸੀ, ਪਰ ਉਹ ਨੰਬਰ ਕੋਈ ਚੁੱਕ ਨਹੀਂ ਰਿਹਾ, ਲੱਗ ਨਹੀਂ ਰਹੇ।
ਹੂੰ ਹੂੰ ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ, ਚਲੋ ਤੁਹਾਡਾ ਪੱਖ ਆ ਗਿਆ ਜੀ, ਇਸੇ ਤਰ੍ਹਾਂ ਤੁਹਾਡਾ ਪੱਖ ਅਸੀਂ ਚਲਾਵਾਂਗੇ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਮੈਂ ਹਾਂਜੀ ਮੇਰੇ ਤਾਂ ਬਿਲਕੁਲ ਜਾਅਲੀ ਪਰਚਾ ਕਰਾਇਆ ਗਿਆ ਜੀ।
ਬਹੁਤ ਮਿਹਰਬਾਨੀ।
ਮੈਂ ਤਾਂ ਕੁੜੀ ਮੈਂ ਤਾਂ ਕੁੜੀ ਕੁੜੀ ਵਸਾਉਣ ਦੇ ਵਿੱਚ, ਕੁੜੀ ਦੇ ਹੱਕ ਦੇ ਵਿੱਚ ਵਸਾਉਣ ਲਈ ਸੀ। ਹਾਂ, ਬਿਲਕੁਲ ਜਿਹੜਾ ਝੂਠਾ ਕਰਾਇਆ ਗਿਆ। ਹਾਂ ਹਾਂਜੀ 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 ਠੀਕ ਹੈ ਜੀ,
ਠੀਕ ਹੈ ਜੀ। ਠੀਕ ਹੈ ਜੀ, ਓਕੇ ਜੀ, ਮਿਹਰਬਾਨੀ।
ਠੀਕ।